ਐਸਪੀ ਰਣਵੀਰ ਸਿੰਘ ਅੱਜ ਆਪਣੀ ਮਾਤਾ ਜੀ ਨੂੰ Fatehgarh Sahib ਦਰਸ਼ਨ ਕਰਾਉਣ ਦੇ ਲਈ ਆਇਆ ਹੈ। ਮਾਤਾ ਜੀ ਬੜੇ ਲੰਬੇ ਸਮੇਂ ਤੋਂ ਐਸਪੀ ਸਾਹਿਬ ਦੇ ਅੱਗੇ ਮਿੰਨਤਾਂ ਕਰ ਰਹੀ ਸੀ ਵੀ ਮੈਨੂੰ Fatehgarh Sahib ਜਾ ਕੇ ਛੋਟੇ ਸਾਹਿਬਜ਼ਾਦਿਆਂ ਵਾਲੀ ਉਹ ਪਵਿੱਤਰ ਧਰਤੀ ਦੇ ਦਰਸ਼ਨ ਕਰਨੇ ਹਨ, ਜਿੱਥੇ ਉਹਨਾਂ ਨੇ ਸ਼ਹੀਦੀ ਮਾਣੀ ਅਤੇ ਜਿੱਥੇ ਇੰਨੀਆਂ ਨਿੱਕੀਆਂ ਜਿੰਦਾਂ ਨਾਲ ਇੰਨੇ ਇੰਨੇ ਵੱਡੇ ਸਾਕੇ ਹੋਏ। ਦੋਸਤੋ, ਐਸਪੀ ਸਾਹਿਬ ਕਿੰਨੇ ਸਮੇਂ ਤੋਂ ਨਕਾਰਦੇ ਆ ਰਹੇ ਸੀ, ਸਮਾਂ ਨਹੀਂ ਹੈ, ਮੇਰੀਆਂ ਮੀਟਿੰਗਾਂ ਹਨ, ਲੇਕਿਨ ਅੱਜ ਉਹਨਾਂ ਨੂੰ ਆਪਣੀ ਮਾਤਾ ਜੀ ਦੇ ਨਾਲ ਚੱਲਣਾ ਹੀ ਪੈ ਗਿਆ, ਕਿਉਂਕਿ ਮੇਲਾ ਛੱਡ ਚੁੱਕਿਆ ਹੈ, ਜਨਵਰੀ ਦਾ ਮਹੀਨਾ ਹੈ ਅਤੇ ਐਸਪੀ ਸਾਹਿਬ ਆਪਣੀ ਮਾਤਾ ਨੂੰ ਲੈ ਕੇ ਉੱਥੇ ਜਾਣਾ ਚਾਹੁੰਦੇ ਹਨ। ਭੀੜ ਵੀ ਬਹੁਤ ਘੱਟ ਹੈ। ਦੋਸਤੋ, ਇੱਥੇ ਆ ਕੇ ਪਹਿਲਾਂ Fatehgarh Sahib ਦੇ ਮੈਨ ਗੁਰੂ ਘਰ ਦੇ ਵਿੱਚ ਦਰਸ਼ਨ ਕਰਦੇ ਹਨ, ਮੱਥਾ ਟੇਕਦੇ ਹਨ ਅਤੇ ਸਾਈਡ ਤੇ ਬੈਠ ਕੇ ਕੁਝ ਦੇਰ ਕੀਰਤਨ ਸੁਣਦੇ ਹਨ। ਐਸਪੀ ਰਣਵੀਰ ਸਿੰਘ ਆਪਣੀ ਮਾਤਾ ਨੂੰ ਲੈ ਕੇ ਠੰਡੇ ਬੁਰਜ ਵੱਲ ਆ ਜਾਂਦਾ ਹੈ, ਉੱਥੇ ਦਰਸ਼ਨ ਕਰਦੇ ਹਨ ਅਤੇ ਉੱਥੋਂ ਆ ਕੇ ਫਿਰ ਬਾਹਰ ਲੰਗਰ ਛਕਣ ਚਲੇ ਜਾਂਦੇ ਹਨ। ਦੋਸਤੋ, ਲੰਗਰ ਦੇ ਵਿੱਚ ਕਈ ਬੰਦੇ ਅਤੇ ਕਈ ਬੀਬੀਆਂ ਸੇਵਾ ਕਰ ਰਹੀਆਂ ਹਨ। ਐਸਪੀ ਸਾਹਿਬ ਦੀ ਮਾਤਾ ਕਹਿੰਦੀ ਹੈ, ਮੈਂ ਵੀ ਜਾ ਕੇ ਝੱਟ ਲੰਗਰ ਛਕ ਕੇ ਲੰਗਰ ਬਣਾਉਣ ਦੀ ਸੇਵਾ ਵਿੱਚ ਆਪਣੀ ਹਿੱਸਾ ਪਾਵਾਂਗੀ ਅਤੇ ਉੱਥੇ ਜਾ ਕੇ ਮੈਨੂੰ ਵੀ ਸੇਵਾ ਕਰਨੀ ਹੈ। ਦੋਸਤੋ, ਐਸਪੀ ਸਾਹਿਬ ਕਹਿ ਦਿੰਦੇ ਹਨ, ਕੋਈ ਗੱਲ ਨਹੀਂ ਮਾਤਾ, ਤੁਸੀਂ ਚਲੇ ਜਾਵੋ, ਇੰਨੇ ਵਿਚਕਾਰ ਮੇਰਾ ਇੱਕ ਇੱਥੇ ਖਾਸ ਮਿੱਤਰ ਦੋਸਤ ਹੈ, ਮੈਂ ਉਸਦੇ ਕੋਲ ਚਲਾ ਜਾਣਾ ਹਾਂ ਅਤੇ ਉਸਦੇ ਕੋਲ ਜਾ ਕੇ ਚਾਰ ਗੱਲਾਂ ਕਰ ਲਾਂਗਾ, ਤੁਸੀਂ ਆਰਾਮ ਨਾਲ ਇੱਥੇ ਸੇਵਾ ਕਰੋ। ਦੋਸਤੋ, ਆਪਣੇ ਮਿੱਤਰ ਕੋਲ Fatehgarh Sahib ਵਾਲੇ ਸ਼ਹਿਰ ਦੇ ਵਿੱਚ ਦੋਸਤੋ ਚਲਾ ਜਾਂਦਾ ਹੈ ਅਤੇ ਇੱਕ ਡੇਢ ਘੰਟਾ ਉੱਥੇ ਬੈਠ ਕੇ ਚਾਹ ਪਾਣੀ ਪੀ ਕੇ ਗੱਲਾਂ ਕਰਦਾ ਹੈ। ਇੰਨੇ ਦੇ ਵਿਚਕਾਰ ਉਸ ਨੂੰ ਯਾਦ ਆਉਂਦੀ ਹੈ ਵੀ ਬੜਾ ਲੰਬਾ ਸਮਾਂ ਹੋ ਗਿਆ ਹੈ, ਹੁਣ ਮੈਨੂੰ ਜਾਣਾ ਚਾਹੀਦਾ ਹੈ ਅਤੇ ਮਾਤਾ ਜੀ ਉੱਥੇ ਵਿਚਾਰੇ ਇਕੱਲੇ ਹੋਣਗੇ, ਸੇਵਾ ਸ਼ਾਇਦ ਉਹਨਾਂ ਨੇ ਬਹੁਤ ਕਰ ਲਈ ਹੈ। ਦੋਸਤੋ, ਹੁਣ ਉੱਥੇ ਚਲਾ ਜਾਂਦਾ ਹੈ ਜਿੱਥੇ ਮਾਤਾ ਜੀ ਨੂੰ ਛੱਡ ਕੇ ਆਇਆ ਸੀ, ਯਾਨੀ ਕਿ ਲੰਗਰ ਹਾਲ ਦੇ ਵਿੱਚ। ਦੋਸਤੋ, ਉਸ ਲੰਗਰ ਹਾਲ ਦੇ ਵਿੱਚ ਪਹੁੰਚ ਕੇ ਜੋ ਦੇਖਦਾ ਹੈ, ਸ਼ਾਇਦ ਉਸਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਣਾ। ਉਸਦੀ ਮਾਤਾ ਜੀ ਇੱਕ ਜਵਾਨ ਔਰਤ ਦੇ ਨਾਲ, ਜਿਸ ਦੇ ਫਟੇ ਪੁਰਾਣੇ ਕੱਪੜੇ ਪਾਏ ਹੋਏ ਹਨ, ਜੋ ਕਿ ਬਦਹਾਲ ਹੈ ਅਤੇ ਬੜੀ ਹੀ ਜ਼ਖਮੀ ਅਵਸਥਾ ਦੇ ਵਿੱਚ ਦਿਖ ਰਹੀ ਹੈ, ਉਸ ਦੇ ਨਾਲ ਗੱਲਾਂ ਬਾਤਾਂ ਕਰ ਰਹੀ ਹੈ, ਜ਼ਮੀਨ ਤੇ ਬੈਠੀ ਹੈ, ਸੇਵਾ ਨਹੀਂ ਕਰ ਰਹੀ। ਆਖਿਰ ਕੌਣ ਹੈ ਉਹ ਔਰਤ ਜਿਸ ਨੂੰ ਦੇਖ ਕੇ ਐਸਪੀ ਸਾਹਿਬ ਇੰਨਾ ਹੈਰਾਨ ਹਨ, ਇੰਨਾ ਪਰੇਸ਼ਾਨ ਹੋ ਗਏ ਹਨ? ਕਿਉਂ ਉਸ ਦੀ ਮਾਤਾ ਇੱਕ ਅਣਜਾਣ ਔਰਤ ਦੇ ਨਾਲ, ਜਿਸ ਦੇ ਫਟੇ ਪੁਰਾਣੇ ਕੱਪੜੇ ਪਾਏ ਹੋਏ ਹਨ, ਉਸ ਦੇ ਨਾਲ ਬੈਠ ਕੇ ਗੱਲਾਂ ਬਾਤਾਂ ਕਰ ਰਹੀ ਹੈ ਅਤੇ ਆਪਣਾ ਦੁੱਖ ਸਾਂਝਾ ਕਰ ਰਹੀ ਹੈ, ਰੋਣ ਲੱਗ ਪਈ ਹੈ। ਦੋਸਤੋ, ਕੌਣ ਹੈ ਉਹ ਔਰਤ, ਦੱਸਾਂਗੇ ਜੀ ਪੂਰੀ video ਦੇ ਵਿੱਚ, ਬਣੇ ਰਹੋ ਜੀ video ਦੇ ਅੰਤ ਤੱਕ, ਪੂਰੀ ਕਹਾਣੀ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਦੋਸਤੋ, ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਦਰਅਸਲ Fatehgarh Sahib ਤੋਂ ਥੋੜੀ ਹੀ ਦੂਰ ਇੱਕ ਨਿੱਕੇ ਜਿਹੇ ਪਿੰਡ ਦੇ ਵਿੱਚ ਇੱਕ ਰਣਵੀਰ ਸਿੰਘ ਨਾਮ ਦਾ ਮੁੰਡਾ ਰਹਿੰਦਾ ਹੈ, ਜੋ ਕਿ ਬੜਾ ਹੀ ਨਲਾਇਕ ਹੈ ਅਤੇ ਆਪਣੇ ਘਰਦਿਆਂ ਦਾ ਕੋਈ ਵੀ ਕਹਿਣਾ ਮੰਨਦਾ ਨਹੀਂ ਹੈ, ਨਾ ਹੀ ਪੜ੍ਹਾਈ ਦੇ ਵਿੱਚ ਚੰਗਾ ਹੈ। ਦਸਵੀਂ ਦੇ ਵਿੱਚ ਮਸਾਂ ਮਸਾਂ ਇੱਕ ਦੋ ਪਰਸੈਂਟ ਨਾਲ ਗ੍ਰੇਸ ਲਗਾ ਕੇ ਪਾਸ ਹੋਇਆ ਹੈ ਅਤੇ ਦੋਸਤੋ, ਬਾਰ੍ਹਵੀਂ ਦੇ ਵਿੱਚ ਵੀ ਉਸ ਦਾ ਆਹੀ ਹਾਲ ਹੈ। ਮਾਤਾ ਪਿਤਾ ਨੇ ਬੜਾ ਜ਼ੋਰ ਲਗਾਇਆ ਹੈ, ਕਿਉਂਕਿ ਮਾਤਾ ਪਿਤਾ ਆਪ ਸਰਕਾਰੀ ਟੀਚਰ ਹਨ ਅਤੇ ਉਸ ਨੂੰ ਪੜ੍ਹਾਉਣਾ ਲਿਖਾਉਣਾ ਚਾਹੁੰਦੇ ਹਨ। ਉਹ ਚਾਹੁੰਦੇ ਹਨ ਵੀ ਉਹ ਕਿਸੇ ਵੱਡੇ ਅਧਿਕਾਰੀ ਦੀ ਨੌਕਰੀ ਤੇ ਜਾਵੇ ਜਾਂ ਫਿਰ ਸਾਡੇ ਵਾਂਗ ਸਰਕਾਰੀ ਟੀਚਰ ਬਣ ਕੇ ਆਪਣਾ ਵਧੀਆ ਗੁਜ਼ਾਰਾ ਬਸਤਾ ਕਰ ਲੇ। ਉਹਨਾਂ ਨੂੰ ਹਮੇਸ਼ਾ ਫਿਕਰ ਰਹਿੰਦੀ ਹੈ ਵੀ ਜੇਕਰ ਐਸੇ ਤਰ੍ਹਾਂ ਇਹ ਅਯਾਸ਼ੀ ਕਰਦਾ ਰਿਹਾ, ਐਸੇ ਤਰ੍ਹਾਂ ਇਸਨੇ ਆਪਣਾ ਜੀਵਨ ਬਣਾਈ ਰੱਖਿਆ, ਤਾਂ ਇਸ ਦਾ ਬਣੇਗਾ ਕੀ? ਕੱਲ੍ਹ ਨੂੰ ਇਸ ਨੂੰ ਕੌਣ ਆਪਣੀ ਧੀ ਦੇਵੇਗਾ? ਸਾਡੇ ਕੋਲ ਕਿਹੜਾ ਬਹੁਤੀ ਜ਼ਮੀਨ ਹੈ ਜੋ ਕਿ ਇਕੱਲੀ ਜ਼ਮੀਨ ਨੂੰ ਦੇ ਕੇ ਇਸ ਦਾ ਰਿਸ਼ਤਾ ਹੋ ਜਾਣਾ ਹੈ। ਇਸ ਦੇ ਕੋਲ ਕੋਈ ਨੌਕਰੀ ਹੋਣੀ ਬੜੀ ਜ਼ਰੂਰੀ ਹੈ। ਲੇਕਿਨ ਰਣਵੀਰ ਹੈ ਕਿ ਮੰਨਦਾ ਨਹੀਂ ਹੈ। ਰਣਵੀਰ ਕਿਸੇ ਦਾ ਵੀ ਕਹਿਣਾ ਬਿਲਕੁਲ ਆਖੇ ਨਹੀਂ ਲੱਗਦਾ ਅਤੇ ਨਾ ਹੀ ਆਪਣੀ ਪੜ੍ਹਾਈ ਵੱਲ ਜ਼ੋਰ ਦਿੰਦਾ ਹੈ। ਸਾਡੇ ਪੈਸੇ ਉਡਾਉਣ ਦੇ ਵਿੱਚ ਮਸਤ ਰਹਿੰਦਾ ਹੈ। ਦੋਸਤੋ, ਮਾਤਾ ਪਿਤਾ ਨੇ ਬੜਾ ਜ਼ੋਰ ਲਗਾਇਆ, ਕੁੱਟਿਆ ਮਾਰਿਆ, ਲੇਕਿਨ ਇਸ ਨਾਲ ਰਣਵੀਰ ਹੋਰ ਜ਼ਿਆਦਾ ਢੀਠ ਹੋ ਗਿਆ ਅਤੇ ਆਪਣੇ ਮਾਤਾ ਪਿਤਾ ਦੇ ਹੋਰ ਜ਼ਿਆਦਾ ਖਿਲਾਫ ਰਹਿਣ ਲੱਗਿਆ। ਮਾਤਾ ਪਿਤਾ ਨੂੰ ਤਾਂ ਆਪਣਾ ਦੁਸ਼ਮਣ ਮੰਨਦਾ ਹੈ। ਉਸਦੀ ਬਾਰ੍ਹਵੀਂ ਤੋਂ ਬਾਅਦ ਅੱਗੇ ਕਾਲਜ ਦੇ ਵਿੱਚ ਪੜ੍ਹਾਈ ਕਰਨ ਦੇ ਵਿੱਚ ਕੋਈ ਰੁਚੀ ਨਹੀਂ ਹੈ। ਕੋਈ ਵੀ ਉਹ ਸਮਝਦਾ ਨਹੀਂ ਹੈ ਵੀ ਮੈਂ ਜਾ ਕੇ ਅੱਗੇ ਕੁਝ ਕਰਾਂਗਾ। ਉਹ ਤਾਂ ਬਸ ਮਟਰ ਗਸ਼ਤੀ ਕਰਨਾ ਚਾਹੁੰਦਾ ਹੈ। ਉਹ ਤਾਂ ਬਸ ਆਪਣੀਆਂ ਅਯਾਸ਼ੀਆਂ ਵਿੱਚ ਡੁੱਬਣਾ ਚਾਹੁੰਦਾ ਹੈ। ਸ਼ਰਾਬਾਂ ਪੀਣ ਲੱਗ ਗਿਆ ਹੈ। ਦੋਸਤੋ, ਮਾਤਾ ਪਿਤਾ ਨੂੰ ਜਿਵੇਂ ਪਤਾ ਲੱਗਦਾ ਹੈ ਵੀ ਇਹ ਤਾਂ ਮਾੜੀ ਸੰਗਤਾਂ ਵਿੱਚ ਜਾ ਰਿਹਾ ਹੈ, ਤਾਂ ਉਸ ਨੂੰ ਇੱਕ ਸੰਤ ਜੀ ਕੋਲ ਲੈ ਕੇ ਜਾਂਦੇ ਹਨ, ਜੋ ਕਿ ਮਾਤਾ ਪਿਤਾ ਦਾ ਹਮੇਸ਼ਾ ਤੋਂ ਹੀ ਅੱਗੇ ਸਤਿਕਾਰਯੋਗ ਰਿਹਾ ਹੈ। ਮਾਤਾ ਪਿਤਾ ਆਪਣੇ ਵਿਆਹ ਤੋਂ ਬਾਅਦ ਹਮੇਸ਼ਾ ਤੋਂ ਹੀ ਹਰ ਮਹੀਨੇ ਉਸ ਸੰਤ ਜੀ ਕੋਲ ਜਾਂਦੇ ਹਨ, ਜੋ ਕਿ Fatehgarh Sahib ਦੇ ਵਿੱਚ ਹੀ ਰਹਿੰਦਾ ਹੈ। ਦੋਸਤੋ, ਬੜਾ ਨਾਮ ਬਾਣੀ ਦਾ ਪੱਕਾ ਹੈ ਅਤੇ ਸਵੇਰੇ ਉੱਠ ਕੇ ਨਿਤਨੇਮ ਕਰਨਾ, ਸ਼ਾਮ ਦਾ ਨਿਤਨੇਮ ਕਰਨਾ, ਸਾਰਾ ਦਿਨ ਸੰਗਤਾਂ ਨੂੰ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਾਉਂਦਾ ਹੈ। Fatehgarh Sahib ਦੇ ਵਿੱਚ ਜਾ ਕੇ ਸੇਵਾ ਕਰਦਾ ਰਹਿੰਦਾ ਹੈ। ਕਦੇ ਵੀ ਕਿਸੇ ਨੇ ਉਸ ਨੂੰ ਗਲਤ ਬੋਲਦਿਆਂ ਨਹੀਂ ਦੇਖਿਆ। ਬਸ ਆਪਣੇ ਆਪ ਨੂੰ ਸੰਤ ਨਹੀਂ ਕਹਾਉਂਦਾ, ਉਹ ਤਾਂ ਬਸ ਰੱਬ ਦੀ ਸੇਵਾ ਕਰਦਾ ਹੈ। ਦੋਸਤੋ, ਉਹਨਾਂ ਦੇ ਕੋਲ ਜਾਂਦੇ ਹਨ, ਆਸ਼ੀਰਵਾਦ ਲੈਂਦੇ ਹਨ, ਅੱਗੇ ਆਪਣੇ ਬੇਟੇ ਵੱਲ ਦੱਸਦੇ ਹਨ। ਅੱਗੋਂ ਸੰਤ ਵੀ ਉਸ ਰਣਵੀਰ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਨ, ਲੇਕਿਨ ਜਿਸ ਦਾ ਭਾਂਡਾ ਮੂਧਾ ਵੱਜਿਆ ਹੋਵੇ ਉਸ ਦੇ ਵਿੱਚ ਮੀਂਹ ਦੀਆਂ ਬੂੰਦਾਂ ਨਹੀਂ ਡਿੱਗਦੀਆਂ ਹੁੰਦੀਆਂ। ਉਸੇ ਤਰ੍ਹਾਂ ਰਣਵੀਰ ਦੇ ਅਕਲ ਤੇ ਵੀ ਸੰਤ ਦੀ ਗੱਲਾਂ ਦਾ ਅਸਰ ਘੱਟ ਹੁੰਦਾ ਹੈ। ਅੱਗੋਂ ਚਲੋ ਜੋ ਵੀ ਹੈ, ਉੱਥੋਂ ਵਾਪਸ ਆ ਜਾਂਦੇ ਹਨ। ਨਿਰਾਸ਼ਾ ਉਹਨਾਂ ਦੇ ਹੱਥ ਲੱਗਦੀ ਹੈ। ਦੋਸਤੋ, ਹੁਣ ਇੱਕ ਕਾਲਜ ਦੇ ਵਿੱਚ ਚੰਡੀਗੜ੍ਹ ਉਸ ਨੂੰ ਐਡਮਿਸ਼ਨ ਦੇ ਦਿੰਦੇ ਹਨ ਅਤੇ ਸੋਚਦੇ ਹਨ, ਬੜਾ ਵਧੀਆ ਕਾਲਜ ਹੈ, ਇੱਥੋਂ ਦੇ ਰਿਜ਼ਲਟ ਬੜੇ ਵਧੀਆ ਹਨ, ਚਲੋ ਪੜ੍ਹਾਈ ਤਾਂ ਇਸਨੇ ਕਰਨੀ ਹੈ, ਇੱਥੇ ਰਹਿ ਕੇ ਨਹੀਂ, ਸ਼ਾਇਦ ਉੱਥੇ ਜਾ ਕੇ ਕੁਝ ਹੋ ਜਾਵੇ, ਇੱਥੇ ਰਹਿ ਕੇ ਤਾਂ ਸਾਡੇ ਪੈਸਿਆਂ ਤੇ ਪੜ੍ਹਨਾ ਸਿੱਖਿਆ ਹੈ, ਉੱਥੇ ਇਸ ਨੂੰ ਬਸ ਉਨੇ ਕੁ ਪੈਸੇ ਦਿਆ ਕਰਾਂਗੇ ਜਿਸ ਦੇ ਨਾਲ ਇਸ ਦੀ ਜ਼ਿੰਦਗੀ ਸਹੀ ਤਰੀਕੇ ਨਾਲ ਚੱਲ ਸਕੇ, ਜ਼ਿਆਦਾ ਪੈਸੇ ਦੇ ਕੇ ਆਪਾਂ ਇਸ ਨੂੰ ਵਿਗਾੜ ਰੱਖਿਆ ਹੈ। ਦੋਸਤੋ, ਚੰਡੀਗੜ੍ਹ ਭੇਜ ਦਿੰਦੇ ਹਨ, ਲੇਕਿਨ ਸ਼ਾਇਦ ਇਹ ਫੈਸਲਾ ਉਹਨਾਂ ਦਾ ਜ਼ਿੰਦਗੀ ਦਾ ਸਭ ਤੋਂ ਵੱਡਾ ਫੈਸਲਾ ਹੋਵੇਗਾ। ਇਹ ਉਹਨਾਂ ਨੇ ਕਦੇ ਸੋਚਿਆ ਨਹੀਂ ਸੀ। ਇਹ ਰਣਵੀਰ ਦੀ ਜ਼ਿੰਦਗੀ ਬਦਲ ਦੇਣ ਵਾਲਾ ਫੈਸਲਾ ਸੀ। ਦੋਸਤੋ, ਚੰਡੀਗੜ੍ਹ ਪਹੁੰਚ ਕੇ ਉੱਥੇ ਉਹੀ ਆਪਣੀਆਂ ਅਯਾਸ਼ੀਆਂ ਦੇ ਵਿੱਚ ਡੁੱਬ ਜਾਂਦਾ ਹੈ, ਲੇਕਿਨ ਉਸ ਦੀ ਜ਼ਿੰਦਗੀ ਇੱਕਦਮ ਬਦਲ ਦੇਣ ਵਾਲੀ ਸੀ। ਉਸ ਨੂੰ ਉੱਥੇ ਇੱਕ ਕੁੜੀ ਮਨਪ੍ਰੀਤ ਦਿਖਦੀ ਹੈ। ਦੋਸਤੋ, ਮਨਪ੍ਰੀਤ ਨੂੰ ਦੇਖਦਿਆਂ ਹੀ ਉਹ ਪਸੰਦ ਕਰ ਲੈਂਦਾ ਹੈ ਅਤੇ ਉਸਦੇ ਆਲੇ ਦੁਆਲੇ ਚੱਕਰ ਕੱਟਣ ਲੱਗ ਜਾਂਦਾ ਹੈ। ਮਨਪ੍ਰੀਤ ਵੀ ਨੋਟਿਸ ਕਰਦੀ ਹੈ, ਉਹ ਦੇਖਦੀ ਹੈ ਬੜਾ ਸੋਹਣਾ ਗੱਭਰੂ ਜਵਾਨ ਮੁੰਡਾ ਹੈ ਅਤੇ ਉਹ ਵੀ ਰਣਵੀਰ ਦੇ ਉੱਪਰ ਫਿਦਾ ਹੋ ਜਾਂਦੀ ਹੈ। ਲੇਕਿਨ ਮਨਪ੍ਰੀਤ ਉਸਦੀ ਫਿਤਰਤ ਤੋਂ ਬਿਲਕੁਲ ਉਲਟ ਸੀ। ਉਹ ਆਪ ਪੜ੍ਹਨ ਲਿਖਣ ਵਾਲੀ ਕੁੜੀ ਸੀ, ਬੜੇ ਚੰਗੇ ਨੰਬਰਾਂ ਨਾਲ ਪੂਰੇ ਪੰਜਾਬ ਦੇ ਵਿੱਚ ਮੈਰਿਟ ਲੈ ਕੇ ਪਾਸ ਹੋਈ ਸੀ ਅਤੇ ਹੁਣ ਇੱਥੇ ਆਈ ਹੈ। ਦੋਸਤੋ, ਇੱਥੇ ਆ ਕੇ ਸਿਰਫ ਪੜ੍ਹਾਈ ਕਰਦੀ ਹੈ, ਉਸ ਦਾ ਕੋਈ ਵੀ ਇਰਾਦਾ ਨਹੀਂ ਹੈ ਵੀ ਇੱਥੇ ਆ ਕੇ ਮੈਂ ਕੁਝ ਗਲਤ ਕਰਾਂ ਜਾਂ ਫਿਰ ਪੜ੍ਹਾਈ ਤੋਂ ਇਲਾਵਾ ਕੋਈ ਵੀ ਹੋਰ ਕੰਮ ਕਰਾਂ। ਲੇਕਿਨ ਜਵਾਨ ਖੂਨ ਹੈ ਦੋਵਾਂ ਦੇ ਵਿੱਚ ਹੈ, ਇਸੇ ਤਰ੍ਹਾਂ ਦੋਵੇਂ ਆਪਸ ਦੇ ਵਿੱਚ ਪਿਆਰ ਵਿੱਚ ਪੈ ਜਾਂਦੇ ਹਨ। ਲੇਕਿਨ ਰਣਵੀਰ ਜਦੋਂ ਮਨਪ੍ਰੀਤ ਨੂੰ ਵਿਆਹ ਦੇ ਲਈ ਆਖਦਾ ਹੈ ਤਾਂ ਮਨਪ੍ਰੀਤ ਅੱਗੋਂ ਮਨਾ ਕਰ ਦਿੰਦੀ ਹੈ, ਕਹਿ ਦਿੰਦੀ ਹੈ ਤੂੰ ਹੈ ਕੌਣ, ਮੈਂ ਤੇਰੇ ਨਾਲ ਹਾਂ ਪਿਆਰ ਕਰਦੀ ਹਾਂ, ਲੇਕਿਨ ਮੈਂ ਵੀ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ, ਮੇਰੇ ਮਾਤਾ ਪਿਤਾ ਨੇ ਨਹੀਂ ਮੰਨਣਾ। ਉਹ ਆਪ ਸ਼ਹਿਰ ਦੇ ਡੀਐਸਪੀ ਹਨ, ਉਹਨਾਂ ਨੂੰ ਇੱਕ ਪੁਲਿਸ ਵਾਲਾ ਮੁੰਡਾ ਚਾਹੀਦਾ ਹੈ। ਲੈ ਅੱਗੋਂ ਰਣਵੀਰ ਇੰਨੀ ਗੱਲ ਸੁਣ ਕੇ ਹੱਸ ਪੈਂਦਾ ਹੈ, ਕਹਿ ਦਿੰਦਾ ਹੈ ਇੰਨੀ ਕੁ ਗੱਲ ਹੈ, ਮੈਂ ਵੀ ਕੋਈ ਪੁਲਿਸ ਵਾਲਾ ਬਣ ਕੇ ਦਿਖਾ ਦਿਆਂਗਾ, ਮੈਂ ਵੀ ਕੋਈ ਵੱਡਾ ਅਫਸਰ ਬਣ ਜਾਵਾਂਗਾ। ਇੰਨਾ ਸੁਣ ਕੇ ਮਨਪ੍ਰੀਤ ਵੀ ਹੱਸ ਪੈਂਦੀ ਹੈ, ਕਹਿ ਦਿੰਦੀ ਹੈ ਤੂੰ ਤੇ ਪੁਲਿਸ ਵਾਲਾ, ਤੇਰੇ ਕੋਲ ਤਾਂ ਕਿਤਾਬ ਦੇ ਚਾਰ ਪ੍ਰਸ਼ਨ ਯਾਦ ਨਹੀਂ ਹੁੰਦੇ, ਤੂੰ ਤਾਂ ਕਦੇ ਲੈਕਚਰ ਅਟੈਂਡ ਨਹੀਂ ਕੀਤਾ, ਕਦੇ ਕਲਾਸ ਵਿੱਚ ਨਹੀਂ ਗਿਆ ਹੈ, ਸਾਰਾ ਦਿਨ ਅਯਾਸ਼ੀ ਕਰਦਾ ਰਹਿਣਾ ਹੈ, ਤੇਰੇ ਵਰਗੇ ਪੁਲਿਸ ਵਾਲੇ ਥੋੜ੍ਹੀ ਬਣ ਸਕਦੇ ਹਨ, ਤੂੰ ਤਾਂ ਬਸ ਕਾਲਜ ਜੋਗਾ ਹੈ, ਕਾਲਜ ਤੋਂ ਬਾਅਦ ਤੇਰੇ ਪੱਲੇ ਕੁਝ ਵੀ ਨਹੀਂ ਹੈ। ਇੰਨੀ ਗੱਲ ਰਣਵੀਰ ਨੂੰ ਚੁੱਭ ਜਾਂਦੀ ਹੈ, ਮਜ਼ਾਕ ਦੇ ਵਿੱਚ ਕਹਿ ਦਿੰਦਾ ਹੈ ਮੈਂ ਤੇਰੇ ਪਾਪਾ ਨੂੰ ਇੱਕ ਐਸਪੀ ਬਣ ਕੇ ਹੀ ਦਿਖਾਵਾਂਗਾ, ਮੈਂ ਕੋਈ ਨਾ ਕੋਈ ਵੱਡਾ ਪੁਲਿਸ ਵਾਲਾ, ਬਿਲਕੁਲ ਤੇਰੇ ਪਾਪਾ ਤੋਂ ਵੀ ਉੱਚੀ ਰੈਂਕ ਵਾਲਾ ਉਹਨਾਂ ਨੂੰ ਬਣ ਕੇ ਦਿਖਾਵਾਂਗਾ, ਜੇਕਰ ਨਾ ਬਣਿਆ ਮੈਂ ਤੇਰਾ ਹੱਥ ਨਹੀਂ ਮੰਗਦਾ। ਦੋਸਤੋ, ਮਨਪ੍ਰੀਤ ਇੱਕ ਵਾਰ ਤਾਂ ਸੋਚਦੀ ਹੈ ਐਵੇਂ ਜਵਾਨੀ ਦੇ ਵਿੱਚ ਗੱਲਾਂ ਮਾਰ ਰਿਹਾ ਹੈ, ਲੇਕਿਨ ਉਸ ਨੂੰ ਨਹੀਂ ਪਤਾ ਵੀ ਮਨਪ੍ਰੀਤ ਉਸ ਦੀ ਜ਼ਿੰਦਗੀ ਬਦਲ ਦੇਣ ਵਾਲੀ ਹੈ। ਲੇਕਿਨ ਉਸ ਨੂੰ ਨਹੀਂ ਪਤਾ ਵੀ ਉਸ ਤੇ ਉਹ ਬੋਲ ਰਣਬੀਰ ਨੂੰ ਸੂਈ ਤਰ੍ਹਾਂ ਚੁਭਣਗੇ, ਉਹ ਮਿਹਨਤ ਦੇ ਵੱਲ ਅੱਗੇ ਵਧੇਗਾ। ਰਣਬੀਰ ਨੇ ਕਹਿ ਤਾਂ ਦਿੱਤਾ ਵੀ ਮੈਂ ਯੂਪੀਐਸਸੀ ਕਰਾਂਗਾ ਅਤੇ ਆਈਪੀਐਸ ਬਣ ਕੇ ਦਿਖਾਵਾਂਗਾ, ਲੇਕਿਨ ਯੂਪੀਐਸਸੀ ਕਰਨਾ ਕੋਈ ਬੱਚਿਆਂ ਦਾ ਖੇਡ ਨਹੀਂ ਹੈ। ਉਸ ਨੂੰ ਕਰਨ ਵਾਸਤੇ ਵੱਡੇ ਵੱਡੇ ਪੜਾਕੂਆਂ ਦੇ ਥੱਲੇ ਲੱਗ ਜਾਂਦੇ ਹਨ, ਵੱਡੇ ਵੱਡੇ ਪੜਾਕੂਆਂ ਨੂੰ ਨਾਨੀ ਯਾਦ ਆ ਜਾਂਦੀ ਹੈ, ਵੱਡੇ ਵੱਡੇ ਲੋਕ ਉੱਥੋਂ ਡਰ ਕੇ ਵਾਪਸ ਆ ਜਾਂਦੇ ਹਨ। ਇਹੋ ਜਿਹਾ ਭੈ, ਇਹੋ ਜਿਹਾ ਮਾਹੌਲ ਯੂਪੀਐਸਸੀ ਦੇ ਪੇਪਰ ਵਿੱਚ ਬਣਦਾ ਹੈ, ਕੋਈ ਜਵਾਕਾਂ ਦਾ ਖੇਡ ਨਹੀਂ ਹੈ। ਦੋਸਤੋ, ਰਣਵੀਰ ਜਿਵੇਂ ਹੀ ਪੜ੍ਹਨ ਲੱਗਦਾ ਹੈ, ਸਿਲੇਬਸ ਦੇਖਦਾ ਹੈ, ਉਸ ਨੂੰ ਨਾਨੀ ਯਾਦ ਆ ਜਾਂਦੀ ਹੈ, ਉਸ ਤੇ ਪਸੀਨੇ ਛੁੱਟ ਜਾਂਦੇ ਹਨ। ਸੋਚ ਲੈਂਦਾ ਹੈ, ਬੱਚੂ ਵੀ ਤੂੰ ਵਾਅਦਾ ਤਾਂ ਕਰ ਦਿੱਤਾ ਹੈ, ਕੁਝ ਨਾ ਕੁਝ ਬਣ ਕੇ ਦਿਖਾਵੇਂਗਾ। ਉਸ ਨੂੰ ਮਿਲਣਾ ਵੀ ਘੱਟ ਕਰ ਦਿੱਤਾ ਹੈ ਵੀ ਤੈਨੂੰ ਪੜ੍ਹਾਈ ਦੇ ਵਿੱਚ ਪੂਰਾ ਫੋਕਸ ਲਗਾਉਣਾ ਹੈ। ਲੇਕਿਨ ਆ ਕੀ, ਅੱਗੇ ਤਾਂ ਸਿਲੇਬਸ ਬਹੁਤ ਵੱਡਾ ਹੈ, ਅੱਗੇ ਤਾਂ ਬਿਲਕੁਲ ਸਿਰਫ ਪਾਸ ਨਹੀਂ ਹੋਣਾ, ਚੰਗੇ ਨੰਬਰ ਲੈ ਕੇ ਆਣੇ ਹਨ, ਉਹ ਵੀ ਇੰਨੀ ਵੱਡੀ ਭੀੜ ਦੇ ਵਿੱਚੋਂ ਕੋਈ ਸੌਖੀ ਗੱਲ ਨਹੀਂ ਹੈ। ਦੋਸਤੋ, ਆਪਣਾ ਪੂਰਾ ਵਾਹ ਲਗਾ ਦਿੰਦਾ ਹੈ, ਆਪਣਾ ਪੂਰੀ ਜਾਨ ਲਗਾ ਦਿੰਦਾ ਹੈ, ਕੋਚਿੰਗ ਜੁਆਇਨ ਕਰ ਲੈਂਦਾ ਹੈ ਅਤੇ ਆਪਣਾ ਪੂਰੀ ਜਾਨ ਲਗਾ ਕੇ ਵੀ ਉਸ ਤੋਂ ਪਹਿਲਾ ਪੇਪਰ ਵੀ ਨਹੀਂ ਟੁੱਟਦਾ, ਉਸ ਤੋਂ ਪਹਿਲਾ ਪੇਪਰ ਵੀ ਕਰੈਕ ਨਹੀਂ ਹੁੰਦਾ। ਦੋਸਤੋ, ਯੂਪੀਐਸਸੀ ਦਾ ਪਹਿਲਾ ਪੇਪਰ ਵੀ ਕਰੈਕ ਨਾ ਹੋਵੇ, ਅੱਗੇ ਦੋ ਹੋਰ ਵੱਡੇ ਪੇਪਰ ਪਏ ਹਨ, ਜਿਸ ਦੇ ਵਿੱਚ ਵੱਡੇ ਵੱਡੇ ਧੁਰੰਦਰ, ਵੱਡੇ ਵੱਡੇ ਪੜ੍ਹਨ ਵਾਲੇ ਬੱਚੇ, ਵੱਡੇ ਵੱਡੇ ਪੂਰੇ ਮਿਹਨਤੀ ਅਤੇ ਕਿਸਮਤ ਵਾਲੇ ਬੱਚੇ ਅੱਗੇ ਜਾਂਦੇ ਹਨ। ਦੋਸਤੋ, ਉਹਨਾਂ ਦੇ ਨਾਲ ਮੁਕਾਬਲਾ ਕਿਵੇਂ ਕਰੇਗਾ? ਹਿੰਮਤ ਹਾਰ ਜਾਂਦਾ ਹੈ। ਲੇਕਿਨ ਮਨਪ੍ਰੀਤ, ਜੋ ਕਿ ਇੱਕ ਚੰਗੀ ਕੁੜੀ ਹੈ, ਜੋ ਕਿ ਉਸ ਦੀ ਜ਼ਿੰਦਗੀ ਨੂੰ ਬਦਲ ਦੇਣਾ ਚਾਹੁੰਦੀ ਹੈ, ਜੋ ਕਿ ਚਾਹੁੰਦੀ ਹੈ ਵੀ ਰਣਵੀਰ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਕਰੇ, ਤਾਂ ਹੀ ਕਰਕੇ ਉਸ ਦਿਨ ਉਸਨੇ ਆਹ ਸਭ ਕੁਝ ਬੋਲਿਆ ਸੀ। ਮਨਪ੍ਰੀਤ ਉਸਦੇ ਕੋਲ ਆਉਂਦੀ ਹੈ, ਹੌਸਲਾ ਵਧਾਉਂਦੀ ਹੈ ਅਤੇ ਕਹਿ ਦਿੰਦੀ ਹੈ ਵੀ ਜੇਕਰ ਸੱਚਮੁੱਚ ਤੂੰ ਮੈਨੂੰ ਚਾਹੁੰਦਾ ਹੈ, ਜੇਕਰ ਸੱਚਮੁੱਚ ਆਪਾਂ ਅੱਗੇ ਵਧਣਾ ਚਾਹੁੰਦੇ ਹਾਂ, ਤਾਂ ਆਪਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਨਾ ਕੁਝ ਕਰਨਾ ਚਾਹੀਦਾ ਹੈ। ਕੁਝ ਲੜਕੀਆਂ ਘਰ ਦੇ ਵਿੱਚ ਦੇਵੀ ਬਣ ਕੇ ਆਉਂਦੀਆਂ ਹਨ, ਲਕਸ਼ਮੀ ਬਣ ਕੇ ਆਉਂਦੀਆਂ ਹਨ। ਦੋਸਤੋ, ਉਹ ਜ਼ਿੰਦਗੀ ਬਦਲ ਦਿੰਦੀਆਂ ਹਨ, ਉਹ ਅਗਲੇ ਦੀ ਜ਼ਿੰਦਗੀ ਨੂੰ ਸਵਾਰ ਦਿੰਦੀਆਂ ਹਨ। ਜਿੱਥੇ ਕੁਝ ਜ਼ਿੰਦਗੀ ਨੂੰ ਬਰਬਾਦ ਕਰਦੀਆਂ ਹਨ, ਉਹ ਬਿਲਕੁਲ ਉਲਟ ਜ਼ਿੰਦਗੀ ਨੂੰ ਕਈ ਗੁਣਾ ਸੁੰਦਰ ਅਤੇ ਸਫਲ ਬਣਾ ਦਿੰਦੀਆਂ ਹਨ। ਮਨਪ੍ਰੀਤ ਉਹਨਾਂ ਹੀ ਕੁੜੀਆਂ ਦੇ ਵਿੱਚ ਹੈ, ਹੌਸਲਾ ਵਧਾਉਂਦੀ ਹੈ। ਉਸ ਦਾ ਹੌਸਲਾ ਦੇਖ ਰਣਵੀਰ ਹੋਰ ਜ਼ਿਆਦਾ ਮਿਹਨਤ ਕਰਦਾ ਹੈ। ਸੋਚਦਾ ਹੈ, ਮੇਰਾ ਪਹਿਲਾ ਅਟੈਂਪਟ, ਮੇਰਾ ਫਸਟ ਅਟੈਂਪਟ ਖਰਾਬ ਹੋ ਚੁੱਕਿਆ ਹੈ, ਵੇਸਟ ਹੋ ਚੁੱਕਿਆ ਹੈ, ਮੈਂ ਅੱਗੇ ਜਾ ਕੇ ਹੋਰ ਆਪਣੀ ਮਿਹਨਤ ਕਰਾਂਗਾ ਅਤੇ ਆਪਣੀ ਮਿਹਨਤ ਦੇ ਸਦਕਾ ਕੁਝ ਨਾ ਕੁਝ ਬਣ ਕੇ ਲੋਕਾਂ ਨੂੰ ਦਿਖਾਵਾਂਗਾ, ਨਹੀਂ ਤਾਂ ਫਿਰ ਮੇਰਾ ਇਸ ਜ਼ਿੰਦਗੀ ਤੇ ਆਉਣਾ, ਮੈਂ ਇੱਕ ਮਾਸਟਰ ਦਾ ਮੁੰਡਾ ਹਾਂ, ਇੱਕ ਮਾਸਟਰਨੀ ਮੇਰੀ ਮਾਤਾ ਹੈ। ਦੋਸਤੋ, ਆਪਣਾ ਪੂਰਾ ਵਾਹ ਲਗਾ ਦਿੰਦਾ ਹੈ, ਆਪਣੇ ਮਾਤਾ ਪਿਤਾ ਤੋਂ ਆਸ਼ੀਰਵਾਦ ਲੈ ਕੇ ਦੁਬਾਰਾ ਜੁਟ ਜਾਂਦਾ ਹੈ। ਇਸ ਵਾਰ ਦਿੱਲੀ ਚਲਾ ਜਾਂਦਾ ਹੈ, ਕਿਉਂਕਿ ਦਿੱਲੀ ਦੇ ਵਿੱਚ ਚੰਡੀਗੜ੍ਹ ਨਾਲੋਂ ਯੂਪੀਐਸਸੀ ਦੀ ਤਿਆਰੀ ਜ਼ਿਆਦਾ ਵਧੀਆ ਹੋ ਜਾਂਦੀ ਹੈ। ਦੋਸਤੋ, ਦਿੱਲੀ ਜਾ ਕੇ ਆਪਣੀ ਪੂਰੀ ਜਾਨ ਲਗਾ ਕੇ ਤਿਆਰੀ ਕਰਦਾ ਹੈ। ਤਿਆਰੀ ਦਾ ਫਲ ਉਸ ਨੂੰ ਇਸ ਕਦਰ ਮਿਲਦਾ ਹੈ, ਇਸ ਵਾਰ ਪਹਿਲਾ ਪੇਪਰ ਨਾ ਸਿਰਫ ਪਾਸ ਹੁੰਦਾ ਹੈ, ਬਲਕਿ ਚੰਗੇ ਨੰਬਰਾਂ ਨਾਲ ਸਭ ਤੋਂ ਵੱਧ ਨੰਬਰ ਲੈ ਕੇ ਪਾਸ ਹੋ ਜਾਂਦਾ ਹੈ। ਦੋਸਤੋ, ਸਾਰੇ ਪਾਸੇ ਉਸ ਦੀ ਚਰਚਾ ਹਨ। ਦਿੱਲੀ ਦੀ ਗਲੀਆਂ ਦੇ ਵਿੱਚ ਉਸ ਦਾ ਨਾਮ ਗੂੰਜਦਾ ਹੈ ਵੀ ਉਹ ਮੁੰਡਾ ਬਹੁਤ ਪੜ੍ਹਦਾ ਹੈ ਅਤੇ ਪਤਾ ਨਹੀਂ ਕਿਸ ਚੀਜ਼ ਦਾ ਭੂਤ ਸਵਾਰ ਹੈ, ਨਾ ਹੀ ਖਾਂਦਾ ਹੈ ਨਾ ਪੀਂਦਾ ਹੈ, ਬਸ ਪੜ੍ਹਾਈ ਕਰਦਾ ਰਹਿੰਦਾ ਹੈ। ਦੋਸਤੋ, ਇਸ ਤਰ੍ਹਾਂ ਦੇ ਹਾਲਾਤ ਰਣਵੀਰ ਦੇ ਬਣ ਚੁੱਕੇ ਹਨ। ਉਹ ਆਪਣੇ ਮਾਤਾ ਪਿਤਾ ਤੱਕ ਨੂੰ ਮਿਲਣਾ ਘੱਟ ਹੋ ਗਿਆ ਹੈ, ਮਨਪ੍ਰੀਤ ਦੀ ਤਾਂ ਗੱਲ ਦੂਰ ਦੀ ਹੈ। ਦੋਸਤੋ, ਇਸੇ ਤਰ੍ਹਾਂ ਸਮਾਂ ਬੀਤਦਾ ਜਾਂਦਾ ਹੈ, ਪੜ੍ਹਾਈ ਦੇ ਜ਼ੋਰ ਲਗਾਉਂਦਾ ਹੈ ਅਤੇ ਦੂਜਾ ਪੇਪਰ ਜੋ ਕਿ ਲਿਖਣ ਵਾਲਾ ਹੁੰਦਾ ਹੈ, ਮੈਨਸ ਜਿਸ ਨੂੰ ਕਹਿੰਦੇ ਹਨ, ਉਹ ਪਾਸ ਕਰ ਲੈਂਦਾ ਹੈ। ਦੋਸਤੋ, ਦੂਜੇ ਪੇਪਰ ਤੋਂ ਬਾਅਦ ਇੰਟਰਵਿਊ ਦੀ ਵਾਰੀ ਹੈ, ਆਪਣਾ ਪੂਰਾ ਵਾਹ ਲਗਾਉਂਦਾ ਹੈ। ਮਨਪ੍ਰੀਤ ਵੀ ਹੁਣ ਉਸ ਕੋਲ ਦਿੱਲੀ ਆ ਗਈ ਹੈ ਅਤੇ ਉਸ ਦੀ ਤਿਆਰੀ ਦੇ ਵਿੱਚ ਮਦਦ ਕਰ ਰਹੀ ਹੈ। ਦੋਸਤੋ, ਤੀਜਾ ਪੇਪਰ ਯਾਨੀ ਕਿ ਇੰਟਰਵਿਊ ਪਾਸ ਕਰਦਾ ਹੈ ਅਤੇ ਇਸ ਵਾਰ ਆਈ ਪੀ ਐਸ ਅਧਿਕਾਰੀ ਚੰਗੀ ਰੈਂਕ ਲੈ ਕੇ ਪਾਸ ਹੋ ਜਾਂਦਾ ਹੈ। ਉਸ ਨੂੰ ਪੰਜਾਬ ਕੈਡਰ ਅਲਾਟ ਹੋ ਜਾਂਦਾ ਹੈ। ਦੋਸਤੋ, ਪੰਜਾਬ ਕੈਡਰ ਦੇ ਵਿੱਚ ਆਈ ਪੀ ਐਸ ਬਣ ਚੁੱਕਿਆ ਹੈ। ਟ੍ਰੇਨਿੰਗ ਤੋਂ ਬਾਅਦ ਐਸ ਪੀ ਦਾ ਅਹੁਦਾ ਉਸ ਨੂੰ ਦਿੱਤਾ ਜਾਂਦਾ ਹੈ। ਦੋਸਤੋ, ਐਸ ਪੀ ਬਣ ਚੁੱਕਿਆ ਹੈ ਅਤੇ ਰਣਵੀਰ ਜਦੋਂ ਐਸ ਪੀ ਬਣ ਕੇ ਮਨਪ੍ਰੀਤ ਦੇ ਘਰ ਆਪਣੇ ਮਾਤਾ-ਪਿਤਾ ਦੇ ਨਾਲ ਰਿਸ਼ਤਾ ਲੈ ਕੇ ਆਉਂਦਾ ਹੈ, ਤਾਂ ਉਸਦੇ ਮਾਤਾ-ਪਿਤਾ ਨੂੰ ਜਦੋਂ ਪਤਾ ਲੱਗਦਾ ਹੈ ਮੁੰਡਾ ਐਸ ਪੀ ਹੈ ਅਤੇ ਡੀ ਐਸ ਪੀ ਸਾਹਿਬ ਆਪਣੀ ਕੁੜੀ ਦਾ ਰਿਸ਼ਤਾ ਐਸ ਪੀ ਦੇ ਨਾਲ ਕਰ ਦਿੰਦੇ ਹਨ। ਦੋਸਤੋ, ਇਸ ਤਰ੍ਹਾਂ ਵਿਆਹ ਹੋ ਜਾਂਦਾ ਹੈ ਅਤੇ ਦੋਵੇਂ ਇਕੱਠੇ ਬੜੇ ਖੁਸ਼ੀ ਨਾਲ, ਬੜੇ ਸਕੂਨ ਨਾਲ ਰਹਿੰਦੇ ਹਨ। ਲੇਕਿਨ ਦੋਵਾਂ ਨੂੰ ਨਹੀਂ ਪਤਾ ਵੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੀ ਭੂਚਾਲ ਆਉਣ ਵਾਲਾ ਹੈ, ਕੀ ਉਹਨਾਂ ਦੀ ਜ਼ਿੰਦਗੀ ਵਿੱਚ ਬੀਤਣ ਵਾਲਾ ਹੈ। ਦੋਸਤੋ, ਐਸਪੀ ਤਾਂ ਬਣ ਚੁੱਕਿਆ ਸੀ, ਵਿਆਹ ਵੀ ਹੋ ਚੁੱਕਿਆ ਹੈ, ਲੇਕਿਨ ਰੱਬ ਨੂੰ ਕੁਝ ਹੋਰ ਮਨਜ਼ੂਰ ਹੈ, ਰੱਬ ਹੋਰ ਕੁਝ ਚਾਹੁੰਦਾ ਹੈ, ਰੱਬ ਸ਼ਾਇਦ ਉਹਨਾਂ ਦੇ ਵੱਲ ਨਹੀਂ ਦਿਖਦਾ। ਦੋਸਤੋ, ਇਹਨਾਂ ਦੀ ਹਾਲਾਤਾਂ ਦੇ ਵਿੱਚ ਰਣਵੀਰ ਦੇ ਪਿਤਾ ਜੀ ਉਹਨਾਂ ਦੀ ਦਿਲ ਦਾ ਦੌਰਾ ਪੈਣ ਕਾਰਨ ਅਚਾਨਕ ਹੀ ਮੌਤ ਹੋ ਜਾਂਦੀ ਹੈ, ਅਕਾਲ ਚਲਾਣਾ ਕਰ ਜਾਂਦੇ ਹਨ। ਦੋਸਤੋ, ਬੜਾ ਦੁੱਖ ਹੈ ਰਣਵੀਰ ਨੂੰ, ਲੇਕਿਨ ਚਲੋ ਹੁਣ ਉਮਰ ਹੋ ਚੁੱਕੀ ਸੀ, ਕਦੇ ਨਾ ਕਦੇ ਤਾਂ ਦੁਨੀਆ ਤੋਂ ਜਾਣਾ ਸੀ, ਮਨ ਸਮਝਾਉਂਦਾ ਹੈ। ਦੋਸਤੋ, ਉਹਨਾਂ ਦੇ ਫੁੱਲ ਤਾਰ ਕੇ ਉਹ ਨਾਮ ਬਾਣੀ ਦਾ ਜਾਪ ਆਪਣੇ ਪਿਤਾ ਦੀ ਥਾਂ ਘਰ ਦੇ ਵਿੱਚ ਕਰਨ ਲੱਗ ਜਾਂਦਾ ਹੈ। ਹੁਣ ਗੁਰਸਿੱਖ ਬਣ ਚੁੱਕਿਆ ਹੈ, ਅੰਮ੍ਰਿਤ ਆਪਣੇ ਪਰਿਵਾਰ ਸਮੇਤ ਛਕ ਲੈਂਦਾ ਹੈ, ਮਨਪ੍ਰੀਤ ਨੂੰ ਵੀ ਅੰਮ੍ਰਿਤਧਾਰੀ ਬਣਾ ਦਿੰਦਾ ਹੈ। ਦੋਸਤੋ, ਅੰਮ੍ਰਿਤ ਤਾਂ ਛਕ ਲਿਆ ਹੈ ਅਤੇ ਐਸਪੀ ਬਣ ਚੁੱਕਿਆ ਹੈ। ਅੰਮ੍ਰਿਤਧਾਰੀ ਐਸਪੀ ਸ਼ਾਇਦ ਹੀ ਆਪਣੇ ਪੰਜਾਬ ਦੇ ਵਿੱਚ ਕੋਈ ਕੋਈ ਹੋਵੇਗਾ। ਦੋਸਤੋ, ਚਲੋ ਸਾਰੇ ਪਾਸੇ ਵਾਹ ਵਾਹੀ ਹੈ, ਉਸਦੇ ਇੰਟਰਵਿਊ ਟੀਵੀ ਚੈਨਲਾਂ ਵਾਲੇ ਲੈ ਰਹੇ ਹਨ, ਕਿਉਂਕਿ ਇਹ ਗੱਲ ਬਹੁਤ ਪੁਰਾਣੀ ਹੈ, ਅੱਜ ਤੋਂ ਤਕਰੀਬਨ ਬਾਰਾਂ ਤੇਰਾਂ ਸਾਲ ਪਹਿਲਾਂ ਦੀ ਗੱਲ ਹੈ। ਦੋਸਤੋ, ਉਸ ਸਮੇਂ ਕੋਈ ਯੂਟਿਊਬ ਵਗੈਰਾ ਨਹੀਂ ਹੁੰਦਾ ਸੀ, ਉਸ ਸਮੇਂ ਇੰਟਰਨੈਟ ਵੀ ਕਾਫੀ ਨਹੀਂ ਸੀ, ਬਸ ਕੋਈ ਕੋਈ ਚਲਾਉਂਦਾ ਸੀ ਇੰਟਰਨੈਟ ਜਾਂ ਫਿਰ ਕੋਈ ਫਾਰਮ ਭਰਨ ਵਾਸਤੇ, ਕੋਈ ਸਰਕਾਰੀ ਕੰਮਾਂ ਵਾਸਤੇ ਇੰਟਰਨੈਟ ਦੀ ਵਰਤੋਂ ਹੁੰਦੀ ਸੀ। ਆਮ ਲੋਕ ਇਸ ਦੇ ਨਾਲ ਕਾਫੀ ਜ਼ਿਆਦਾ ਜਾਣੂ ਨਹੀਂ ਸਨ। ਦੋਸਤੋ, ਐਸੇ ਤਰ੍ਹਾਂ ਸਮਾਂ ਬੀਤਦਾ ਜਾਂਦਾ ਹੈ, ਉਹ ਕਾਫੀ ਸਫਲਤਾ, ਉਹ ਜ਼ਿੰਦਗੀ ਦੇ ਵਿੱਚ ਕਾਫੀ ਅੱਗੇ ਵੱਧ ਚੁੱਕਿਆ ਹੈ, ਆਪਣਾ ਅਤੀਤ ਜੋ ਹੈ ਉਸ ਨੂੰ ਭੁੱਲਣਾ ਸ਼ੁਰੂ ਹੋ ਗਿਆ ਹੈ। ਇੰਨੇ ਦੇ ਵਿਚਕਾਰ ਉਹ ਇੱਕ ਦਿਨ ਅਚਾਨਕ ਹੀ ਕਿਸੇ ਮੇਲੇ ਦੇ ਵਿੱਚ ਜਾਂਦੇ ਹਨ। ਦੋਸਤੋ, ਮੇਲੇ ਦੇ ਵਿੱਚ ਜਾ ਕੇ ਉੱਥੇ ਡਿਊਟੀ ਕਰ ਰਿਹਾ ਹੈ, ਨਾਲ ਹੀ ਆਪਣੀ ਪਤਨੀ ਨੂੰ ਇੱਥੇ ਲਿਆਇਆ ਹੈ ਤਾਂ ਕਿ ਮੇਲੇ ਦੇ ਵਿੱਚ ਨਾਲ ਨਾਲ ਡਿਊਟੀ ਕਰ ਲਏ, ਨਾਲ ਨਾਲ ਉਸ ਦੀ ਪਤਨੀ ਉਸ ਮੇਲੇ ਦੇ ਵਿੱਚ ਘੁੰਮਣਾ ਚਾਹੁੰਦੀ ਹੈ। ਦੋਸਤੋ, ਆਪਣੀ ਪਤਨੀ ਨੂੰ ਉੱਥੇ ਕੁਝ ਝੂਲਿਆਂ ਤੇ ਬਿਠਾ ਕੇ ਕੁਝ ਦੇਰ ਆਨੰਦ ਲੈਣਾ ਚਾਹੁੰਦਾ ਹੈ, ਲੇਕਿਨ ਰੱਬ ਨੂੰ ਸ਼ਾਇਦ ਉਸ ਦਿਨ ਕੁਝ ਹੋਰ ਮਨਜ਼ੂਰ ਹੋਵੇਗਾ। ਜਿਵੇਂ ਹੀ ਝੂਲਿਆਂ ਵੱਲ ਵਧਦੇ ਹਨ, ਇੰਨੇ ਦੇ ਵਿਚਕਾਰ ਕੁਝ ਲੋਕ ਉੱਥੇ ਗੋਲੀਬਾਰੀ ਸ਼ੁਰੂ ਕਰ ਦਿੰਦੇ ਹਨ। ਐਸਪੀ ਸਾਹਿਬ ਦਾ ਸਾਰਾ ਧਿਆਨ ਉਧਰ ਵਾਲੇ ਪਾਸੇ ਹੋ ਜਾਂਦਾ ਹੈ ਅਤੇ ਆਪਣੀ ਪਤਨੀ ਨੂੰ ਉੱਥੇ ਹੀ ਖੜਾ ਕੇ ਉਸ ਗੋਲੀਬਾਰੀ ਵੱਲ ਚਲੇ ਜਾਂਦੇ ਹਨ। ਉੱਥੇ ਭਗਦੜ ਮਚ ਚੁੱਕੀ ਹੈ, ਸਭ ਲੋਕ ਇੱਧਰ ਉੱਧਰ ਭੱਜ ਰਹੇ ਹਨ। ਉਸ ਭਗਦੜ ਦੇ ਵਿੱਚ ਲੱਖਾਂ ਦੀ ਭੀੜ ਜਿਹੜੀ ਉੱਥੇ ਇਕੱਠੀ ਹੋਈ ਹੈ, ਉਹ ਸਭ ਇੱਕਦਮ ਉੱਧਰ ਉੱਧਰ ਭੱਜ ਰਹੀ ਹੈ। ਸਾਰੇ ਜਣੇ ਇੱਕ ਦੂਜੇ ਨੂੰ ਮਿੱਧ ਰਹੇ ਹਨ। ਐਸੀ ਭੀੜ ਦੇ ਵਿੱਚ ਐਸਪੀ ਸਾਹਿਬ ਅੱਗੇ ਵਧ ਰਹੇ ਹਨ ਅਤੇ ਉਸ ਗੋਲੀ ਦੇ ਖੜਾਕੇ ਵੱਲ ਜਾ ਰਹੇ ਹਨ। ਸਾਰੀ ਪੁਲਿਸ ਫੋਰਸ ਅਲਰਟ ਹੋ ਚੁੱਕੀ ਹੈ, ਉੱਥੇ ਜਾ ਰਹੇ ਹਨ। ਦੋਸਤੋ, ਉਸ ਵਿਸ਼ਾਲ ਮੇਲੇ ਦੇ ਵਿੱਚ ਬਿਲਕੁਲ ਇੰਨੀ ਭਗਦੜ ਦੇ ਵਿੱਚ ਉਹ ਵਾਕਿਆ ਵਰਤ ਜਾਂਦਾ ਹੈ ਜੋ ਕਿ ਸ਼ਾਇਦ ਐਸਪੀ ਸਾਹਿਬ ਨੂੰ ਅੱਜ ਤੱਕ ਯਾਦ ਹੈ। ਉਸ ਦਿਨ ਅਚਾਨਕ ਹੀ ਉਹ ਜਦੋਂ ਉਸ ਮਾਮਲੇ ਨੂੰ ਸੁਲਝਾ ਕੇ ਉਹ ਜਿਹੜੇ ਗੋਲੀਬਾਰੀ ਕਰਨ ਵਾਲੇ ਜਿਹੜੇ ਕੁਝ ਤੱਤ ਹਨ, ਉਹਨਾਂ ਨੂੰ ਫੜ ਕੇ ਉਹਨਾਂ ਨੂੰ ਅੰਦਰ ਕਰਕੇ ਦੋਸਤੋ ਜਿਵੇਂ ਹੀ ਆਪਣੀ ਪਤਨੀ ਦੇ ਕੋਲ ਵਾਪਸ ਆਉਂਦਾ ਹੈ ਤਾਂ ਉਸ ਦੀ ਪਤਨੀ ਉੱਥੇ ਨਹੀਂ ਮਿਲਦੀ। ਸਾਰੇ ਪਾਸੇ ਪੁਲਿਸ ਵਾਲਿਆਂ ਨੂੰ ਕਹਿ ਦਿੰਦਾ ਹੈ ਵੀ ਮੇਰੀ ਪਤਨੀ ਸ਼ਾਇਦ ਪਤਾ ਨਹੀਂ ਕਿੱਧਰ ਚਲੀ ਗਈ ਹੈ, ਤੁਸੀਂ ਲੱਭੋ। ਸਾਰੇ ਪੁਲਿਸ ਵਾਲੇ ਉਹਨਾਂ ਨੂੰ ਲੱਭਣਾ ਚਾਹੁੰਦੇ ਹਨ, ਲੱਭਣ ਚਲੇ ਜਾਂਦੇ ਹਨ, ਲੇਕਿਨ ਨਹੀਂ ਮਿਲਦੀ। ਦੋਸਤੋ, ਰਾਤ ਹੋ ਚੁੱਕੀ ਹੈ, ਪੁਲਿਸ ਵਾਲੇ ਜਗ੍ਹਾ ਜਗ੍ਹਾ ਚੱਪੇ ਚੱਪੇ ਤੇ ਜਾ ਰਹੇ ਹਨ ਅਤੇ ਲੱਭ ਰਹੇ ਹਨ, ਲੇਕਿਨ ਕਿਸੇ ਨੂੰ ਉਹਨਾਂ ਦੀ ਪਤਨੀ ਦਿਖਦੀ ਨਹੀਂ ਹੈ। ਹੈਰਾਨ ਹੈ ਵੀ ਕਮਾਲ ਦੀ ਗੱਲ ਹੈ, ਰਾਤ ਹੋ ਚੁੱਕੀ ਹੈ, ਪਤਾ ਨਹੀਂ ਕਿੱਧਰ ਗਈ ਹੈ। ਦੋਸਤੋ, ਐਸਪੀ ਸਾਹਿਬ ਨੂੰ ਇੱਕਦਮ ਲੱਗਦਾ ਹੈ ਸ਼ਾਇਦ ਕਿਤੇ ਘਰ ਨਾ ਚਲੀ ਗਈ ਹੋਵੇ। ਦੋਸਤੋ, ਘਰੇ ਲੈਂਡਲਾਈਨ ਤੇ ਫੋਨ ਕਰਦਾ ਹੈ, ਘਰੇ ਪੁੱਛਦਾ ਹੈ, ਮਾਤਾ ਜੀ ਮੇਰੀ ਪਤਨੀ ਇੱਥੇ ਆਈ ਹੈ, ਮਨਪ੍ਰੀਤ ਨੂੰ ਤੁਸੀਂ ਕਿਤੇ ਦੇਖਿਆ ਹੈ? ਲੇਕਿਨ ਮਾਤਾ ਜੀ ਕਹਿ ਦਿੰਦੀ ਹੈ ਵੀ ਨਹੀਂ ਨਹੀਂ, ਇੱਥੇ ਨਹੀਂ ਆਈ, ਤੁਸੀਂ ਉੱਥੇ ਲੱਭੋ, ਉੱਥੇ ਹੋਣੀ, ਸ਼ਾਇਦ ਕਿਤੇ ਇੱਧਰ ਉੱਧਰ ਹੋ ਗਈ ਹੋਣੀ, ਕੋਈ ਗੱਲ ਨਹੀਂ, ਮਿਲ ਜਾਵੇਗੀ। ਦੋਸਤੋ, ਸਾਰੀ ਰਾਤ ਬੀਤ ਚੁੱਕੀ ਹੈ, ਸਵੇਰ ਹੋ ਚੁੱਕੀ ਹੈ, ਆਸ-ਪਾਸ ਦੇ ਪਿੰਡਾਂ ਵਿੱਚ ਵੀ ਪੁਲਿਸ ਨੇ ਖੰਗਾਲ ਲਿਆ ਹੈ, ਗੁਰੂ ਘਰਾਂ ਦੇ ਵਿੱਚ ਅਨਾਉਂਸਮੈਂਟਾਂ ਹੋ ਚੁੱਕੀਆਂ ਹਨ, ਲੇਕਿਨ ਕਿਤੇ ਨਹੀਂ ਲੱਭਦੀ। ਬੜਾ ਹੀ ਨਿਰਾਸ਼ ਹੋ ਚੁੱਕਿਆ ਹੈ। ਐਸਪੀ ਸਾਹਿਬ ਨੇ ਪੂਰਾ ਵਾਹ ਲਗਾ ਦਿੱਤਾ ਹੈ ਵੀ ਕਿਸੇ ਤਰੀਕੇ ਨਾਲ ਮੇਰੀ ਪਤਨੀ ਮਿਲ ਜਾਵੇ, ਕਿਉਂਕਿ ਆਪਣੀ ਪਤਨੀ ਨੂੰ ਮਨਪ੍ਰੀਤ ਨੂੰ ਬਹੁਤ ਪਿਆਰ ਕਰਦੇ ਹਨ, ਬਹੁਤ ਚਾਹੁੰਦੇ ਹਨ। ਦੋਸਤੋ, ਪੂਰਾ ਜ਼ੋਰ ਲਗਾਏ ਬਾਅਦ ਵੀ ਉਹਨਾਂ ਦੀ ਪਤਨੀ ਨਹੀਂ ਮਿਲਦੀ। ਅਖਬਾਰਾਂ ਦੇ ਵਿੱਚ ਐਡਾਂ ਦਿੰਦਾ ਹੈ, ਕਈ ਮਹੀਨਿਆਂ ਤੱਕ ਉਹਨਾਂ ਨੂੰ ਲੱਭਣਾ ਜਾਰੀ ਰੱਖਦਾ ਹੈ। ਦੋਸਤੋ, ਕਰਦਿਆਂ ਕਰਾਂਦਿਆਂ ਮਹੀਨਿਆਂ ਦੇ ਸਾਲ ਬਣ ਜਾਂਦੇ ਹਨ, ਸਾਲਾਂ ਦੇ ਫਿਰ ਬਾਰਾਂ ਸਾਲ ਬੀਤ ਜਾਂਦੇ ਹਨ, ਲੇਕਿਨ ਪਤਨੀ ਨਹੀਂ ਮਿਲਦੀ। ਅੱਜ ਤੱਕ ਵੀ ਆਪਣੀ ਪਤਨੀ ਨੂੰ ਲੱਭਣਾ ਉਹਨਾਂ ਨੇ ਬੰਦ ਨਹੀਂ ਕੀਤਾ। ਬਹੁਤ ਟਰਾਂਸਫਰ ਹੋਏ, ਬਹੁਤ ਜਗ੍ਹਾ ਉਹਨਾਂ ਦੀ ਬਦਲੀਆਂ ਹੋਈਆਂ, ਲੇਕਿਨ ਫਿਰ ਵੀ ਉਹਨਾਂ ਨੇ ਆਪਣੀ ਪਤਨੀ ਨੂੰ ਲੱਭਣਾ ਜਾਰੀ ਰੱਖਿਆ ਹੈ। ਅੱਜ ਤੱਕ ਵੀ ਉਹਨਾਂ ਦੀ ਪਤਨੀ ਨਹੀਂ ਮਿਲੀ ਹੈ। ਲੇਕਿਨ ਸਮੇਂ ਦੇ ਨਾਲ ਯਾਦਾਂ ਧੁੰਦਲੀਆਂ ਹੋ ਜਾਂਦੀਆਂ ਹਨ। ਜੋ ਲੋਕ ਵਿਛੜ ਚੁੱਕੇ ਹਨ ਉਹ ਘੱਟ ਯਾਦ ਆਉਣ ਲੱਗ ਜਾਂਦੇ ਹਨ। ਦੋਸਤੋ, ਐਸਪੀ ਸਾਹਿਬ ਵੀ ਹੁਣ ਪੁਰਾਣੀਆਂ ਯਾਦਾਂ ਤੋਂ ਉੱਭਰ ਚੁੱਕੇ ਹਨ। ਉਹਨਾਂ ਨੇ ਮੰਨ ਲਿਆ ਹੈ ਵੀ ਹੁਣ ਸ਼ਾਇਦ ਹੀ ਮਿਲੇਗੀ, ਸ਼ਾਇਦ ਮੇਰੀ ਪਤਨੀ ਹੁਣ ਮੇਰੇ ਕਰਮਾਂ ਦੇ ਵਿੱਚ ਨਹੀਂ ਹੈ, ਪਤਾ ਨਹੀਂ ਭਗਵਾਨ ਕਿੱਥੇ ਚਲੀ ਗਈ ਹੈ। ਬਹੁਤ ਲੱਭਦੇ ਹਨ, ਨਹੀਂ ਲੱਭਦੀ, ਕਿਉਂਕਿ ਉਸ ਸਮੇਂ ਸੀਸੀਟੀਵੀ ਕੈਮਰੇ ਵੀ ਨਹੀਂ ਹੁੰਦੇ ਸੀ, ਤਾਂ ਕਰਕੇ ਕੋਈ ਵੀ ਸਬੂਤ ਨਹੀਂ ਹੈ, ਕੋਈ ਪ੍ਰੂਫ ਨਹੀਂ ਹੈ, ਨਾ ਹੀ ਕਿਸੇ ਨੇ ਉਹਨਾਂ ਨੂੰ ਇੱਧਰ ਉੱਧਰ ਹੁੰਦੇ ਦੇਖਿਆ ਹੈ। ਲੱਖਾਂ ਦੀ ਭੀੜ ਹੈ, ਕਿਸ ਕਿਸ ਤੋਂ ਪੁੱਛਤਾਛ ਕਰਨ, ਬਹੁਤ ਲੋਕਾਂ ਤੋਂ ਪੁੱਛਿਆ ਹੈ ਲੇਕਿਨ ਨਹੀਂ ਮਿਲੀ ਹੈ। ਦੋਸਤੋ, ਅੱਜ ਬਾਰਾਂ ਸਾਲ ਬਾਅਦ ਇੱਕਦਮ ਅਚਾਨਕ ਆਪਣੀ ਡਿਊਟੀ ਕਰਦਿਆਂ ਕਰਦਿਆਂ ਉਹਨਾਂ ਕੋਲ ਮਾਤਾ ਦਾ ਫੋਨ ਆਉਂਦਾ ਹੈ ਅਤੇ ਮਾਤਾ ਕਹਿੰਦੀ ਹੈ ਵੀ ਮੇਰੀ ਉਮਰ ਹੋ ਚੁੱਕੀ ਹੈ, ਸ਼ਾਇਦ ਹੁਣ ਅਗਲੇ ਸਾਲ ਤੱਕ ਮੈਂ ਜਿਉਂਦੀ ਰਹਾਂ ਜਾਂ ਨਾ ਰਹਾਂ। ਤੂੰ ਦਸੰਬਰ ਮਹੀਨੇ ਦੇ ਵਿੱਚ ਮੈਨੂੰ Fatehgarh Sahib ਨਹੀਂ ਜਾਣ ਦਿੱਤਾ, ਚਲੋ ਹੁਣ ਤਾਂ ਮੈਨੂੰ ਜਾਣ ਦੇ, ਚਲੋ ਹੁਣ ਤਾਂ ਭੀੜ ਘੱਟ ਹੋ ਗਈ ਹੈ, ਆਪਾਂ ਨੂੰ ਉੱਥੇ ਜਾ ਕੇ ਦਰਸ਼ਨ ਕਰਨੇ ਚਾਹੀਦੇ ਹਨ। ਦੋਸਤੋ, ਮਾਤਾ ਨੂੰ ਨਾਲ ਲੈ ਕੇ ਚਲੋ ਮਨਾ ਨਹੀਂ ਕਰ ਪਾਉਂਦਾ ਅਤੇ ਨਾਲ ਲੈ ਕੇ ਮਾਤਾ ਨੂੰ Fatehgarh Sahib ਚਲਾ ਜਾਂਦਾ ਹੈ। ਛੁੱਟੀ ਲੈ ਲੈਂਦਾ ਹੈ ਜੀ ਦੋ ਦਿਨਾਂ ਦੀ ਅਤੇ Fatehgarh Sahib ਜਾ ਕੇ ਮੱਥਾ ਟੇਕਦੇ ਹਨ, ਠੰਡੇ ਬੁਰਜ ਵਿੱਚ ਨਤਮਸਤਕ ਹੁੰਦੇ ਹਨ, ਕੀਰਤਨ ਸੁਣਦੇ ਹਨ ਅਤੇ ਉਸ ਤੋਂ ਬਾਅਦ ਲੰਗਰ ਛਕਣ ਚਲੇ ਜਾਂਦੇ ਹਨ। ਲੰਗਰ ਦੇ ਵਿੱਚ ਬਹੁਤ ਜਣੇ ਸੇਵਾ ਕਰ ਰਹੇ ਹਨ। ਦੋਸਤੋ, ਉਹਨਾਂ ਨੂੰ ਦੇਖ ਕੇ ਮਾਤਾ ਦਾ ਵੀ ਦਿਲ ਕਰਦਾ ਹੈ ਮੈਂ ਵੀ ਕੁਝ ਦੇਰ ਇੱਥੇ ਸੇਵਾ ਕਰਾਂ, ਬੜੇ ਸਾਲ ਹੋ ਗਏ ਹਨ ਵੀ ਕੁਝ ਗੁਰੂ ਘਰ ਦੇ ਵਿੱਚ ਜਾ ਕੇ ਆਪ ਆਪਣੇ ਹੱਥੀਂ ਲੰਗਰ ਨਹੀਂ ਪਕਾਇਆ, ਸੇਵਾ ਨਹੀਂ ਕੀਤੀ, ਉਹ ਵੀ ਚਲੋ ਅੱਜ ਇੱਥੇ ਸ਼ਹੀਦਾਂ ਦੇ ਅਸਥਾਨ ਤੇ ਆਏ ਹਾਂ, ਆਪਾਂ ਨੂੰ ਸੇਵਾ ਕਰਨੀ ਚਾਹੀਦੀ ਹੈ। ਦੋਸਤੋ, ਇੰਨੇ ਦੇ ਵਿਚਕਾਰ ਹੀ ਰਣਵੀਰ ਨੂੰ ਯਾਦ ਆਉਂਦਾ ਹੈ ਵੀ ਇਸ ਸ਼ਹਿਰ ਦੇ ਵਿੱਚ ਮੇਰਾ ਇੱਕ ਪੁਰਾਣਾ ਮਿੱਤਰ ਹੈ ਜਿਸ ਨੂੰ ਕਾਫੀ ਸਮੇਂ ਤੋਂ ਨਹੀਂ ਮਿਲਿਆ ਹੈ। ਦੋਸਤੋ, ਮਾਤਾ ਨੂੰ ਸੇਵਾ ਕਰਦੀ ਛੱਡ ਕੇ ਉਹ ਉਸ ਆਪਣੇ ਪੁਰਾਣੇ ਮਿੱਤਰ ਨੂੰ ਉਸਦੇ ਘਰ ਮਿਲਣ ਚਲਾ ਜਾਂਦਾ ਹੈ। ਦੋਸਤੋ, ਉਹਨਾਂ ਦੇ ਘਰ ਇੱਕ ਡੇਢ ਘੰਟਾ ਉੱਥੇ ਚਾਹ ਪਾਣੀ ਪੀਂਦਾ ਹੈ, ਗੱਲਾਂ ਬਾਤਾਂ ਕਰਦਾ ਹੈ ਅਤੇ ਉੱਥੇ ਜਾ ਕੇ ਜਿਵੇਂ ਹੀ ਵਾਪਸ ਆਉਂਦਾ ਹੈ ਤਾਂ ਦੇਖ ਕੇ ਹੈਰਾਨ ਹੈ, ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਚੁੱਕੀ ਹੈ, ਬਿਲਕੁਲ ਹੱਕਾ ਬੱਕਾ ਰਹਿ ਗਿਆ ਹੈ। ਉਸ ਨੂੰ ਯਕੀਨ ਨਹੀਂ ਹੋ ਰਿਹਾ ਸੀ ਵੀ ਮੈਂ ਆਹ ਕੀ ਦੇਖ ਰਿਹਾ ਹਾਂ। ਉਸ ਦੀ ਮਾਤਾ ਮਨਪ੍ਰੀਤ ਦੇ ਨਾਲ ਗਲਵੱਕੜੀ ਪਾ ਕੇ ਖੜੀ ਹੈ। ਮਨਪ੍ਰੀਤ ਬਹੁਤ ਭਾਰੀ ਮੁਸੀਬਤ ਦੇ ਵਿੱਚ ਲੱਗ ਰਹੀ ਹੈ, ਉਸ ਦੇ ਮੱਥੇ ਵਿੱਚੋਂ ਖੂਨ ਵਹਿ ਰਿਹਾ ਹੈ, ਜ਼ਖਮੀ ਹਾਲਾਤ ਦੇ ਵਿੱਚ ਹੈ, ਕੱਪੜੇ ਪਾਟੇ ਪੁਰਾਣੇ ਹਨ ਅਤੇ ਬਹੁਤ ਜ਼ਿਆਦਾ ਤੜਫਾਈ ਹੋਈ ਨਜ਼ਰ ਆ ਰਹੀ ਹੈ। ਦੋਸਤੋ, ਆਪਣੇ ਆਪ ਨੂੰ ਰੋਕ ਨਹੀਂ ਪਾਉਂਦਾ ਅਤੇ ਕੋਲ ਲੜਖੜਾਉਂਦੇ ਪੈਰਾਂ ਨਾਲ ਆਪਣੀ ਲੜਖੜਾਉਂਦੀ ਆਵਾਜ਼ ਦੇ ਵਿੱਚ ਇੱਕਦਮ ਜ਼ੋਰ ਦੀ ਬੋਲਦਾ ਹੈ, ਮਨਪ੍ਰੀਤ। ਮਨਪ੍ਰੀਤ ਵੀ ਆਪਣੇ ਘਰ ਵਾਲੇ ਨੂੰ ਦੇਖ ਕੇ ਸਾਹਮਣੇ ਆਪਣੇ ਆਪ ਨੂੰ ਰੋਕ ਨਹੀਂ ਪਾਉਂਦੀ। ਦੋਵੇਂ ਜਣੇ ਲੰਗਰ ਹਾਲ ਤੋਂ ਬਾਹਰ ਜਾਂਦੇ ਹਨ ਅਤੇ ਮਾਤਾ ਜੀ ਨਾਲ ਆਉਂਦੇ ਹਨ। ਸਾਈਡ ਵਾਲੇ ਪਾਰਕ ਦੇ ਵਿੱਚ ਜਾ ਕੇ ਬੈਠ ਜਾਂਦੇ ਹਨ। ਉੱਥੇ ਜਾ ਕੇ ਦੋਵੇਂ ਆਪਸ ਦੇ ਵਿੱਚ ਮਿਲਦੇ ਹਨ, ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਹਨ। ਦੋਸਤੋ, ਹਾਲ ਚਾਲ ਪੁੱਛਦੇ ਹਨ। ਜਿਵੇਂ ਹੀ ਪਾਰਕ ਦੇ ਵਿੱਚ ਰਣਵੀਰ ਨੇ ਦੋ ਚਾਰ ਸਵਾਲ ਪੁੱਛੇ, ਕਿੱਧਰ ਗਈ ਸੀ ਤੂੰ ਅਤੇ ਇੰਨੇ ਸਾਲ ਮੈਨੂੰ ਕਿਉਂ ਨਹੀਂ ਮਿਲੀ, ਦੱਸ ਤਾਂ ਸਹੀ ਤੇਰੇ ਨਾਲ ਕੀ ਬੀਤਿਆ ਹੈ। ਜਦੋਂ ਰਣਵੀਰ ਮਨਪ੍ਰੀਤ ਨੂੰ ਇਸ ਪ੍ਰਸ਼ਨਾਂ ਨੂੰ ਪੁੱਛਦਾ ਹੈ, ਮਨਪ੍ਰੀਤ ਇੱਕਦਮ ਬੇਹੋਸ਼ ਹੋ ਕੇ ਜ਼ਮੀਨ ਤੇ ਡਿੱਗ ਪੈਂਦੀ ਹੈ। ਦੋਸਤੋ, ਇੱਕਦਮ ਅਚਾਨਕ ਉਸ ਨੂੰ ਚੁੱਕਦਾ ਹੈ ਅਤੇ ਆਪਣੀ ਗੱਡੀ ਦੇ ਵਿੱਚ ਨਾਲ ਵਾਲੇ ਕਿਤੇ ਵਧੀਆ ਹਸਪਤਾਲ ਦੇ ਵਿੱਚ ਲੈ ਜਾਂਦਾ ਹੈ। ਦੋਸਤੋ, Fatehgarh Sahib ਹਸਪਤਾਲ ਦੇ ਵਿੱਚ ਲੈ ਗਿਆ ਹੈ ਅਤੇ ਹਸਪਤਾਲ ਦੇ ਵਿੱਚ ਸਾਰੀ ਰਾਤ ਉੱਥੇ ਮਨਪ੍ਰੀਤ ਬੇਹੋਸ਼ ਪਈ ਰਹਿੰਦੀ ਹੈ। ਉਸ ਨੂੰ ਭਰਤੀ ਕਰਾਇਆ ਗਿਆ ਹੈ। ਡਾਕਟਰ ਉਸ ਦਾ ਇਲਾਜ ਕਰ ਰਹੇ ਹਨ, ਜੋ ਵੀ ਜ਼ਖਮ ਹਨ ਉਹਨਾਂ ਨੂੰ ਭਰ ਰਹੇ ਹਨ ਅਤੇ ਗਲੂਕੋਜ਼ ਦੀਆਂ ਬੋਤਲਾਂ ਲੱਗੀਆਂ ਹੋਈਆਂ ਹਨ। ਦੋਸਤੋ, ਆਈ ਸੀ ਯੂ ਦੇ ਵਿੱਚ ਰੱਖਿਆ ਹੈ ਅਤੇ ਐਮਰਜੈਂਸੀ ਹੈ। ਡਾਕਟਰ ਕਹਿ ਰਹੇ ਹਨ ਜੇਕਰ ਹੁਣ ਸਵੇਰ ਤੱਕ ਹੋਸ਼ ਨਾ ਆਇਆ ਸ਼ਾਇਦ ਇਹ ਕੋਮਾ ਦੇ ਵਿੱਚ ਜਾ ਸਕਦੇ ਹਨ। ਇਹਨਾਂ ਦੇ ਸਰੀਰ ਵਿੱਚ ਖੂਨ ਦੀ ਕਮੀ ਹੋ ਗਈ ਸੀ, ਖੂਨ ਤਾਂ ਅਸੀਂ ਚੜ੍ਹਾ ਦਿੱਤਾ ਹੈ, ਲੇਕਿਨ ਫਿਰ ਵੀ ਬਾਕੀ ਰੱਬ ਅੱਗੇ ਅਰਦਾਸ ਕਰੋ ਇਹਨਾਂ ਨੂੰ ਹੋਸ਼ ਆ ਜਾਵੇ।
ਮਾਤਾ ਸਾਰੀ ਰਾਤ ਸੁਖਮਨੀ ਸਾਹਿਬ ਦੇ ਪਾਠ ਕਰਦੀ ਰਹਿੰਦੀ ਹੈ ਅਤੇ ਉਮੀਦ ਕਰਦੀ ਹੈ ਵੀ ਕਿਸੇ ਤਰੀਕੇ ਨਾਲ ਬਹੂ ਨੂੰ ਹੋਸ਼ ਆ ਜਾਵੇ। ਕਿੰਨੇ ਲੰਬੇ ਸਮੇਂ ਬਾਅਦ ਇੱਥੇ ਆਈ ਹੈ, ਪਤਾ ਨਹੀਂ ਕਿਹੜੇ ਹਾਲਾਤਾਂ ਦੇ ਵਿੱਚ ਗੁਜ਼ਰ ਚੁੱਕੀ ਸੀ, ਕਿਸੇ ਨੂੰ ਅੰਦਾਜ਼ਾ ਨਹੀਂ ਹੈ। ਦੋਸਤੋ, ਇੱਕਦਮ ਅਚਾਨਕ ਸਵੇਰੇ ਸਾਢੇ ਪੰਜ ਵਜੇ ਉਹਨਾਂ ਮਾਤਾ ਦੀ ਅਰਦਾਸਾਂ ਤੋਂ ਸਦਕਾ ਮਨਪ੍ਰੀਤ ਨੂੰ ਹੋਸ਼ ਆ ਜਾਂਦਾ ਹੈ। ਦੋਸਤੋ, ਇੱਕਦਮ ਹੋਸ਼ ਆ ਕੇ ਇੱਕਦਮ ਪਹਿਲਾ ਸ਼ਬਦ ਬੋਲਦੀ ਹੈ, ਹੇ ਵਾਹਿਗੁਰੂ, ਰਣਵੀਰ ਕਿੱਥੇ ਹੈ? ਦੋਸਤੋ, ਰਣਵੀਰ ਕੋਲ ਆਂਦਾ ਹੈ ਅਤੇ ਆਪਣੀ ਪਤਨੀ ਮਨਪ੍ਰੀਤ ਦਾ ਹੱਥ ਫੜਦਾ ਹੈ ਅਤੇ ਮਨਪ੍ਰੀਤ ਉਹਨਾਂ ਸਵਾਲਾਂ ਦੇ ਜਵਾਬ ਦੇਣਾ ਚਾਹੁੰਦੀ ਸੀ ਜੋ ਕਿ ਰਣਵੀਰ ਨੇ ਪਾਰਕ ਦੇ ਵਿੱਚ Fatehgarh Sahib ਦੇ ਗੁਰੂ ਘਰ ਦੇ ਵਿੱਚ ਉਸ ਨੂੰ ਪੁੱਛੇ ਸੀ। ਹੁਣ ਰਣਵੀਰ ਕੁਝ ਵੀ ਜਾਣਨਾ ਨਹੀਂ ਚਾਹੁੰਦਾ, ਇੱਕਦਮ ਅਚਾਨਕ ਚੁੱਪ ਦਾ ਇਸ਼ਾਰਾ ਕਰਦਾ ਹੈ, ਕੋਈ ਗੱਲ ਨਹੀਂ, ਆਪਾਂ ਬਾਅਦ ਦੇ ਵਿੱਚ ਪੁੱਛ ਲਾਂਗੇ। ਦੋਸਤੋ, ਰਣਵੀਰ ਜਾਣਦਾ ਸੀ ਇਸ ਸਮੇਂ ਮਨਪ੍ਰੀਤ ਨੂੰ ਉਸ ਦੀ ਲੋੜ ਹੈ ਅਤੇ ਉਸ ਨੂੰ ਇਸ ਸਮੇਂ ਕੋਈ ਵੀ ਸਵਾਲ ਪੁੱਛਣੇ ਜਾਇਜ਼ ਨਹੀਂ ਹਨ। ਦੋਸਤੋ, ਇੰਤਜ਼ਾਰ ਕਰਦਾ ਹੈ। ਥੋੜੇ ਦਿਨਾਂ ਬਾਅਦ ਮਨਪ੍ਰੀਤ ਬਿਲਕੁਲ ਸਹੀ ਹੋ ਜਾਂਦੀ ਹੈ। ਰਣਵੀਰ ਅਤੇ ਉਸ ਦਾ ਪਰਿਵਾਰ ਇਸ ਤਰ੍ਹਾਂ ਵਰਤਾਵ ਕਰਦਾ ਹੈ ਜਿਵੇਂ ਕਿ ਸ਼ਾਇਦ ਕੁਝ ਨਹੀਂ ਹੋਇਆ ਅਤੇ ਬਸ ਨਾਰਮਲ ਬੁਖਾਰ ਸੀ ਜੋ ਕਿ ਉਤਰ ਚੁੱਕਿਆ ਹੈ। ਆਪਣੇ ਘਰ ਲੈ ਆਂਦਾ ਹੈ। ਰਣਵੀਰ ਮਨਪ੍ਰੀਤ ਦੀ ਚੰਗੀ ਖਾਤਰਦਾਰੀ ਕਰਦਾ ਹੈ। ਦੋਸਤੋ, ਸ਼ਾਮ ਹੋ ਜਾਂਦੀ ਹੈ। ਹੁਣ ਸ਼ਾਮ ਨੂੰ ਮਨਪ੍ਰੀਤ ਨੂੰ ਆਰਾਮ ਨਾਲ ਬਿਠਾ ਕੇ ਸਾਰੀ ਗੱਲ ਪੁੱਛਦਾ ਹੈ। ਮਨਪ੍ਰੀਤ ਰੋ ਰੋ ਕੇ ਦੱਸਦੀ ਹੈ, ਉਸ ਸਮੇਂ ਜਦੋਂ ਤੁਸੀਂ ਉਸ ਗੋਲੀਬਾਰੀ ਵਾਲੇ ਪਾਸੇ ਚਲੇ ਗਏ ਸੀ, ਇਧਰੋਂ ਮੈਂ ਵੀ ਭਗਦੜ ਦੇ ਵਿੱਚ ਸ਼ਾਮਲ ਹੋ ਗਈ। ਮੈਨੂੰ ਕਈ ਲੋਕ ਘਸੀੜਦੇ ਇੱਧਰ ਉੱਧਰ ਲੈ ਗਏ, ਮੈਂ ਉੱਥੇ ਫੱਟੜ ਹੋ ਗਈ, ਬੇਹੋਸ਼ ਹੋ ਗਈ। ਮੈਨੂੰ ਨਹੀਂ ਪਤਾ ਲੱਗਿਆ ਵੀ ਮੈਨੂੰ ਕੀ ਹੋ ਰਿਹਾ ਹੈ। ਮੈਂ ਤਾਂ ਫੱਟੜ ਹੋ ਚੁੱਕੀ ਸੀ, ਬੇਹੋਸ਼ ਹੋ ਚੁੱਕੀ ਸੀ। ਜਦੋਂ ਮੈਨੂੰ ਹੋਸ਼ ਆਇਆ, ਮੇਰੇ ਹੱਥ ਬੇੜੀਆਂ ਦੇ ਵਿੱਚ ਜਕੜੇ ਪਏ ਹਨ। ਮੈਨੂੰ ਇੱਕ ਹਨੇਰੇ ਵਾਲੇ ਕਮਰੇ ਦੇ ਵਿੱਚ ਬੰਦ ਕਰ ਰੱਖਿਆ ਹੈ ਅਤੇ ਉੱਥੇ ਕੁਝ ਲੋਕ ਆਉਂਦੇ ਹਨ ਜਿਨ੍ਹਾਂ ਨੇ ਮੈਨੂੰ ਉੱਥੇ ਕਿਡਨੈਪ ਕਰ ਲਿਆ ਸੀ, ਮੇਰਾ ਅਪਹਰਨ ਕਰ ਲਿਆ ਸੀ। ਦੋਸਤੋ, ਉੱਥੇ ਉਹਨਾਂ ਨੇ ਮੈਨੂੰ ਕਈ ਦਿਨ ਰੱਖਿਆ, ਮੇਰੇ ਨਾਲ ਕਈ ਗਲਤ ਕੰਮ ਕੀਤੇ। ਦੋਸਤੋ, ਉਸ ਤੋਂ ਬਾਅਦ ਦੱਸਦੀ ਹੈ ਵੀ ਉੱਥੇ ਉਹਨਾਂ ਨੇ ਮੈਨੂੰ ਅੱਗੇ ਪਤਾ ਨਹੀਂ ਕਿਸ ਸੇਠ ਦੇ ਕੋਲ ਵੇਚ ਦਿੱਤਾ। ਉੱਥੇ ਵੀ ਮੈਨੂੰ ਬੇੜੀਆਂ ਨਾਲ ਬੰਨ੍ਹ ਕੇ ਰੱਖਦੇ ਸੀ, ਮੇਰੇ ਨਾਲ ਬਹੁਤ ਗਲਤ ਕੰਮ ਕੀਤੇ ਅਤੇ ਮੈਨੂੰ ਕਈ ਸਾਲ ਨੌਕਰਾਣੀ ਬਣਾ ਕੇ ਉੱਥੇ ਆਪਣੀ ਗੁਲਾਮ ਬਣਾ ਕੇ ਰੱਖਿਆ। ਮੈਂ ਆਪਣੀ ਜਾਨ ਦੇਣ ਦੀ ਬਹੁਤ ਕੋਸ਼ਿਸ਼ ਕੀਤੀ, ਲੇਕਿਨ ਉਹਨਾਂ ਨੇ ਮੈਨੂੰ ਮਰਨ ਵੀ ਨਹੀਂ ਦਿੱਤਾ। ਉੱਥੇ ਮੈਂ ਕਈ ਸਾਲ ਪ੍ਰਤਾੜਨਾ ਦਾ ਸ਼ਿਕਾਰ ਹੋਈ। ਇਸ ਤਰ੍ਹਾਂ ਮੈਂ ਆਪਣੀ ਹਾਰ ਮੰਨ ਚੁੱਕੀ ਸੀ। ਮੇਰੇ ਨਾਲ ਦੀਆਂ ਹੋਰ ਪਚਵੰਜਾ ਕੁੜੀਆਂ ਹਨ ਜੋ ਕਿ ਐਸੇ ਹੀ ਯਾਤਨਾ ਦੀ ਜ਼ਿੰਦਗੀ ਜੀ ਰਹੇ ਹਨ, ਜੋ ਕਿ ਸਾਰੀਆਂ ਦੀ ਸਾਰੀਆਂ ਮਰਨਾ ਚਾਹੁੰਦੀਆਂ ਹਨ, ਲੇਕਿਨ ਉਹ ਗੰਦੇ ਲੋਕ, ਉਹ ਨੀਚ ਲੋਕ ਮਰਨ ਵੀ ਨਹੀਂ ਦਿੰਦੇ ਅਤੇ ਉੱਥੇ ਹੀ ਉਹਨਾਂ ਕੁੜੀਆਂ ਨੂੰ ਪਤਾ ਨਹੀਂ ਕਿੱਥੇ ਕਿੱਥੇ ਵੇਚ ਦਿੰਦੇ ਹਨ। ਕੋਈ ਕੁੜੀ ਦੁਬਈ ਦੇ ਵਿੱਚ ਵਿਕ ਗਈ ਹੈ, ਕੋਈ ਦਿੱਲੀ ਦੇ ਵਿੱਚ, ਕੋਈ ਯੂਪੀ ਦੇ ਵਿੱਚ ਅਤੇ ਮੈਨੂੰ ਇਹਨਾਂ ਨੇ ਰਾਜਸਥਾਨ ਭੇਜ ਦਿੱਤਾ ਸੀ। ਮੈਂ ਉੱਥੋਂ ਪਤਾ ਨਹੀਂ ਕਿਸ ਤਰ੍ਹਾਂ ਆਪਣਾ ਹਾਲ ਬਚਾ ਕੇ ਉੱਥੋਂ ਉਹਨਾਂ ਨੂੰ ਧੋਖਾ ਦੇ ਕੇ ਆਪਣੀਆਂ ਬੇੜੀਆਂ ਨੂੰ ਖੋਲ੍ਹ ਕੇ ਉੱਥੋਂ ਭੱਜ ਆਈ ਅਤੇ ਸਿੱਧਾ ਇੱਥੇ ਆ ਕੇ ਮੈਂ ਤੁਹਾਡੇ ਘਰ ਗਈ। ਤੁਹਾਡੇ ਘਰੋਂ ਪਤਾ ਲੱਗਿਆ ਵੀ ਤੁਸੀਂ ਤਾਂ Fatehgarh Sahib ਮੱਥਾ ਟੇਕਣ ਗਏ ਹੋ। ਮੇਰੇ ਤੋਂ ਰੁਕ ਨਹੀਂ ਹੋਇਆ, ਮੈਂ ਉੱਥੋਂ ਬੱਸ ਪਕੜ ਕੇ ਸਿੱਧਾ Fatehgarh Sahib ਆ ਗਈ। ਉੱਥੇ ਤੁਸੀਂ ਤਾਂ ਨਹੀਂ ਦਿਖੇ, ਤੁਹਾਡੀ ਮਾਤਾ ਦਿਖੀ। ਮੈਂ ਫੱਟੜ ਹਾਲਤ ਦੇ ਵਿੱਚ ਹੀ ਮਾਤਾ ਨੂੰ ਮਿਲੀ ਅਤੇ ਇਸ ਤਰ੍ਹਾਂ ਮੈਂ ਉੱਥੋਂ ਨਿਕਲ ਕੇ ਆਈ ਹਾਂ। ਮੈਨੂੰ ਉਹਨਾਂ ਦੇ ਸਭ ਦੇ ਪਤੇ ਯਾਦ ਹਨ, ਮੈਨੂੰ ਉਹਨਾਂ ਦੇ ਸਭ ਦੇ ਨਾਮ ਯਾਦ ਹਨ। ਬਾਰਾਂ ਸਾਲਾਂ ਵਿੱਚ ਉਹਨਾਂ ਨੇ ਮੈਨੂੰ ਗੁਲਾਮ ਬਣਾ ਕੇ ਰੱਖਿਆ ਹੈ, ਮੇਰੇ ਨਾਲ ਪਤਾ ਨਹੀਂ ਕੀ ਕੁਝ ਕੀਤਾ ਹੈ ਅਤੇ ਮੈਂ ਹੁਣ ਇੱਥੇ ਆ ਗਈ ਹਾਂ। ਤੁਸੀਂ ਉਹਨਾਂ ਨੂੰ ਲੱਭੋ ਅਤੇ ਮੇਰੇ ਵਰਗੀਆਂ ਜਿਹੜੀਆਂ ਹੋਰ ਲਾਚਾਰ ਕੁੜੀਆਂ ਹਨ, ਉਹਨਾਂ ਨੂੰ ਆਪਾਂ ਬਚਾਵਾਂਗੇ। ਦੋਸਤੋ, ਰਣਵੀਰ ਦੇ ਇਹਦਾ ਸੁਣ ਕੇ ਅੱਖਾਂ ਵਿੱਚੋਂ ਹੰਝੂ ਆ ਗਏ ਹਨ। ਆਪਣੀ ਪਤਨੀ ਨੂੰ ਗਲਵੱਕੜੀ ਦੇ ਵਿੱਚ ਲੈ ਲੈਂਦਾ ਹੈ। ਉਸ ਨੂੰ ਯਕੀਨ ਨਹੀਂ ਹੋ ਰਿਹਾ ਸੀ ਵੀ ਉਸ ਦੀ ਆਪ ਦੀ ਪਤਨੀ ਦੇ ਨਾਲ ਇੰਨਾ ਸਭ ਕੁਝ ਹੋ ਗਿਆ ਹੈ ਅਤੇ ਉਸ ਨੂੰ ਪਤਾ ਵੀ ਨਹੀਂ ਲੱਗਿਆ। ਦੋਸਤੋ, ਆਪਣੇ ਆਪ ਨੂੰ ਕੋਸਦਾ ਹੈ, ਸ਼ਾਇਦ ਮੈਂ ਉਸ ਦਿਨ ਤੈਨੂੰ ਨਾ ਛੱਡਿਆ ਹੁੰਦਾ ਤਾਂ ਤੇਰੇ ਨਾਲ ਇੰਨਾ ਸਭ ਕੁਝ ਨਹੀਂ ਹੋਣਾ ਸੀ। ਮਨਪ੍ਰੀਤ ਰਣਵੀਰ ਨੂੰ ਚੁੱਪ ਕਰਾਉਂਦੀ ਹੈ ਤੇ ਕਹਿ ਦਿੰਦੀ ਹੈ, ਇਸ ਵਿੱਚ ਤੁਹਾਡੀ ਕੋਈ ਗਲਤੀ ਨਹੀਂ ਹੈ। ਜੋ ਕੁਝ ਹੋਇਆ ਸ਼ਾਇਦ ਰੱਬ ਦੀ ਰਜ਼ਾਮੰਦੀ ਵਿੱਚ ਸੀ। ਜੋ ਵੀ ਹੁੰਦਾ ਹੈ ਚਲੋ ਠੀਕ ਹੁੰਦਾ ਹੈ। ਚਲੋ ਅੱਜ ਮੈਂ ਤੁਹਾਡੇ ਕੋਲ ਵਾਪਸ ਆ ਗਈ ਹਾਂ, ਤੁਹਾਡੀਆਂ ਅਰਦਾਸਾਂ ਦੇ ਸਦਕਾ ਹਾਂ। ਰੱਬ ਦਾ ਸ਼ੁਕਰ ਕਰੀਏ ਵੀ ਚਲੋ ਵਾਪਸ ਤਾਂ ਆ ਗਈ, ਨਹੀਂ ਤਾਂ ਸ਼ਾਇਦ ਮੇਰੀ ਲਾਸ਼ ਵੀ ਤੁਹਾਨੂੰ ਨਸੀਬ ਨਹੀਂ ਹੋਣੀ ਸੀ ਜੇਕਰ ਉਸ ਦਿਨ ਮੈਂ ਆਪਣੀ ਜਾਨ ਦੇ ਦਿੰਦੀ। ਦੋਸਤੋ, ਰਣਵੀਰ ਮਨਪ੍ਰੀਤ ਦੇ ਸਾਰੇ ਬਿਆਨਾਂ ਨੂੰ ਨੋਟ ਕਰਦਾ ਹੈ ਅਤੇ ਉਹਨਾਂ ਬਦਮਾਸ਼ਾਂ ਦੇ ਗਿਰੋਹ ਤੱਕ ਪਹੁੰਚ ਜਾਂਦਾ ਹੈ। ਉਹਨਾਂ ਸਭ ਲੜਕੀਆਂ ਨੂੰ ਇਕੱਲੀ ਇਕੱਲੀ ਕਰਕੇ ਦੇਸ਼ਾਂ ਵਿਦੇਸ਼ਾਂ ਤੋਂ ਪੁੱਠਾ ਮੰਗਾਇਆ ਜਾਂਦਾ ਹੈ। ਉਹਨਾਂ ਬਦਮਾਸ਼ਾਂ ਨੂੰ ਕੋਰਟ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਕੋਰਟ ਸਭ ਨੂੰ ਇਹਨਾਂ ਸਭ ਕਰਨ ਦੇ ਇਲਜ਼ਾਮ ਵਿੱਚ ਕਈਆਂ ਨੂੰ ਫਾਂਸੀ ਦੀ ਸਜ਼ਾ ਅਤੇ ਬਾਕੀਆਂ ਨੂੰ ਉਮਰ ਕੈਦ ਲਾ ਦਿੰਦਾ ਹੈ, ਕਿਉਂਕਿ ਇਹ ਬਹੁਤ ਸੰਗੀਨ ਅਪਰਾਧ ਹੈ। ਖਬਰਾਂ ਦੇ ਵਿੱਚ ਆਇਆ ਰਹਿੰਦਾ ਹੈ ਵੀ ਇੰਨਾ ਵੱਡਾ ਗਿਰੋਹ ਇਹਨਾਂ ਨੇ ਪਕੜ ਲਿਆ ਹੈ ਅਤੇ ਕਈ ਬੰਦੀ ਜੋ ਲੜਕੀਆਂ ਇਹਨਾਂ ਦੇ ਕੋਲ ਸੀ, ਉਹਨਾਂ ਨੂੰ ਐਸਪੀ ਰਣਵੀਰ ਸਿੰਘ ਨੇ ਛੁਡਾ ਲਿਆ ਹੈ। ਐਸਪੀ ਰਣਵੀਰ ਸਿੰਘ ਦਾ ਇਹਨਾਂ ਸਭ ਕਰਨ ਤੋਂ ਬਾਅਦ ਪ੍ਰਮੋਸ਼ਨ ਹੋ ਜਾਂਦਾ ਹੈ, ਲੇਕਿਨ ਉਸ ਪ੍ਰਮੋਸ਼ਨ ਤੋਂ ਵੱਡੀ ਖੁਸ਼ਖਬਰੀ ਉਸ ਵਾਸਤੇ ਇਹ ਸੀ ਵੀ ਉਸਨੇ ਆਪਣੀ ਪਤਨੀ ਦਾ ਬਦਲਾ ਲੈ ਲਿਆ ਹੈ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਐਸਪੀ ਦੀ ਇਹ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀ ਵਧੀਆ ਕਹਾਣੀਆਂ ਪਹੁੰਚ ਸਕਣ। ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।